ਲੀਵਰ ਦਾ ਸੈੱਲ ਜਿਹੜਾ ਡੈਮੇਜ ਹੋ ਰਿਹਾ, ਉਹਨੂੰ ਠੀਕ ਕਰਨ ਵਾਸਤੇ ਕਾਲਮੇਘ ਹੈ, ਭੂਮੀ ਆਂਵਲਾ ਹੈ, ਇਹ ਰਾਮਬਾਣ ਕਿਹਾ ਗਿਆ ਭੂਮੀ ਆਂਵਲਾ ਤੇ ਕੁਟਕੀ। ਕਿਸੇ ਵੀ ਤਰ੍ਹਾਂ ਦਾ ਫੈਟੀ ਲੀਵਰ ਹੈ, ਭੂਮੀ ਆਂਵਲਾ is the main medicine. ਕੋਈ ਫਾਰਮੂਲਾ ਤੁਸੀਂ ਦੇਖ ਲਓ, ਇਹਨੂੰ ਸਾਰੀ ਰਾਤ ਭਿਗੋ ਕੇ ਰੱਖ ਦਿਓ, ਸਵੇਰੇ ਇਸ ਪਾਣੀ ਨੂੰ ਉਬਾਲ ਲਓ, ਜਦੋਂ ਇੱਕ ਗਲਾਸ ਪਾਣੀ ਰਹਿ ਜੇ ਇਹਨੂੰ ਛਾਣ ਲਓ, ਇਹ ਸਾਰਾ ਸਮਾਨ ਬਾਹਰ ਆ ਜਾਏਗਾ, ਇਹ ਪਾਣੀ ਨੂੰ ਪੀ ਲਓ।
ਠੀਕ।
ਦੇਖੋ, ਇਹ ਉਹ ਜੜੀ ਬੂਟੀਆਂ ਹੈ ਜਿਹੜੀ ਲੀਵਰ ਦੇ ਉੱਤੇ ਕੰਮ ਕਰਦੀਆਂ, ਚਾਹੇ ਤੁਹਾਡਾ ਸ਼ੂਗਰ ਕਰਕੇ ਫੈਟੀ ਲੀਵਰ ਹੋ ਗਿਆ, ਚਾਹੇ ਤੁਹਾਡਾ ਵਜਨ ਵਧਣ ਕਰਕੇ ਫੈਟੀ ਲੀਵਰ ਹੋ ਗਿਆ।
ਅਸੀਂ ਬਹੁਤ ਵਾਰ ਹੁੰਦੇ ਕਿ ਦਫ਼ਤਰ ਜਾ ਕੇ ਬ੍ਰੇਕਫਾਸਟ ਕਰਦੇ ਸੀ ਤਾਂ ਰੋਟੀ ਵੀ ਖਾਣ ਦਾ ਟਾਈਮ ਨਹੀਂ ਹੁੰਦਾ, ਤੇ ਇਹ ਨੁਸਖੇ ਫਾਰਮੂਲੇ ਕੌਣ ਬਣਾਏ ਜੀ?
ਇਹ ਚੀਜ਼ਾਂ ਦਾ ਅਰਕ ਕੱਢਿਆ ਹੋਇਆ, ਇਹ ਸਾਰੀ ਚੀਜ਼ਾਂ ਕੰਬਾਈਨ ਕਰਕੇ ਅਗਰ ਬੰਦਾ ਲੈਂਦਾ ਹੈ, ਫੈਟੀ ਲੀਵਰ ਕਿਸੇ ਵੀ ਸਟੇਜ ਦਾ ਉਹ ਠੀਕ ਹੋ ਜਾਂਦਾ ਹੈ। ਫੈਟੀ ਲੀਵਰ ਗ੍ਰੇਡ ਵਨ ਹੈ, ਮਹੀਨੇ 'ਚ ਠੀਕ ਹੋ ਜਾਂਦਾ ਹੈ। ਗ੍ਰੇਡ ਟੂ ਹੈ, ਦੋ ਮਹੀਨੇ ਲੱਗਣਗੇ। ਗ੍ਰੇਡ ਥ੍ਰੀ ਹੈ, ਤਿੰਨ ਮਹੀਨੇ ਲੱਗਣਗੇ। ਕੁਟਕੀ ਇਕੱਲੀ ਯੂਜ਼ ਕਰੋ, ਜਿਹੜੇ ਲੋਕੀ ਐਲਕੋਹਲ ਪੀ ਕੇ ਲੀਵਰ ਖਰਾਬ ਕਰਦੇ ਆ ਉਹਦੇ 'ਚ ਕੰਮ ਕਰਦੀ ਹੈ। ਨਾਲੇ ਡਾਈਜੈਸ਼ਨ ਨੂੰ ਠੀਕ ਕਰਨ ਵਾਸਤੇ ਆਂਵਲਾ ਪਾਓ।
ਵੈਜੀਟੇਰੀਅਨ ਆਦਮੀ, ਨਾ ਦਾਰੂ ਮੈਂ ਪੀਣੀ ਨਹੀਂ, ਨਾਨ ਅਲਕੋਹਲਿਕ, ਚਾਹ ਕੌਫੀ ਵੀ ਘੱਟ ਪੀਂਦਾ ਸੀ, ਕੋਈ ਜ਼ਿਆਦਾ ਦੁੱਧ ਨਹੀਂ ਪੀਣਾ, ਕੋਈ ਜ਼ਿਆਦਾ ਫੈਟਸ ਨਹੀਂ ਖਾਣੇ। ਬਸ ਇੱਕ ਵਾਰੀ ਸਕੈਨ ਕਰਾਇਆ ਇਸ ਤਰ੍ਹਾਂ ਹੀ ਜਨਰਲ, ਉਹ ਕਹਿੰਦੇ ਜੀ ਫੈਟੀ ਲਿਵਰ ਗ੍ਰੇਡ ਟੂ ਹੈ। ਫਿਰ ਉਹਨਾਂ ਮੈਨੂੰ ਦਵਾਈਆਂ ਦਿੱਤੀਆਂ।
ਉਹ ਕਿਹੜੀ ਦਿੱਤੀ?
ਉਹ ਡਾਕਟਰ ਸਾਹਿਬ ਨੂੰ ਹੀ ਪਤਾ, ਅਸੀਂ ਤਾਂ ਅੱਖਾਂ ਬੰਦ ਕਰਕੇ ਖਾਧੀਆਂ ਜੀ। ਔਰ ਮੈਨੂੰ ਇਹਨਾਂ ਨੇ ਕਿਹਾ ਸੈਰ ਕਰਨੀ ਹੈ ਔਰ ਤਿੰਨ ਟਾਈਮ ਖਾਣਾ ਖਾਣਾ, ਨਾਰਮਲ ਮੀਲ ਖਾਣਾ, ਵੈਜੀਟੇਰੀਅਨ ਤੁਸੀਂ ਪਹਿਲੇ ਹੀ ਹੋ।
ਓਕੇ।
ਔਰ ਉਹ ਇੰਨਾ ਕੰਮ ਕੀਤਾ, ਅੱਜ ਮੇਰਾ ਫੈਟੀ ਲਿਵਰ ਗ੍ਰੇਡ ਵਨ ਹੈ, ਇੱਕ ਗ੍ਰੇਡ ਦੀ ਮੇਰੀ ਰਿਵਰਸਲ ਹੋ ਗਈ।
ਦਸ ਮਿੰਟ ਲੀਵਰ ਨੂੰ ਦੇ ਦਿਓ, ਤੁਸੀਂ ਆਪਣੇ ਸੌ ਸਾਲ ਤੋਂ ਉੱਤੇ ਜੀਓਗੇ। ਤੇ ਹਾਰਟ ਤੋਂ ਵੱਧ ਲੋਕੀ ਲੀਵਰ ਕਰਕੇ ਮਰਦੇ ਆ।
ਕਾਰਨ ਕੀ ਹੈ ਜੀ? ਪਹਿਲਾਂ ਵੀ ਤੇ ਅਸੀਂ ਬੜੀ ਹੈਵੀ ਖੁਰਾਕ ਖਾਂਦੇ ਸੀ।
ਉਹਦਾ ਜਿਹੜਾ ਮੇਨ ਕਾਰਨ ਹੈ ਨਾ, ਤੇਜ਼ੀ ਨਾਲ ਕੰਮ ਕਰਨਾ, ਹਰ ਟਾਈਮ ਟੈਨਸ਼ਨ ਰੱਖਣੀ ਦਿਮਾਗ ਵਿੱਚ। ਜਦੋਂ ਸਾਡਾ ਲੀਵਰ healthy ਹੈ ਨਾ, ਸਾਡੇ ਵਾਸਤੇ ਬਹੁਤ ਕੰਮ ਕਰਦਾ। ਥੋੜ੍ਹਾ ਹੌਲੀ ਹੌਲੀ ਫੈਟੀ ਲੀਵਰ ਹੋ ਜਾਂਦਾ ਹੈ, ਗ੍ਰੇਡ ਵਨ ਹੋ ਗਈ, ਟੂ ਹੋ ਗਈ, ਥ੍ਰੀ ਹੋ ਗਈ, ਅਸੀਂ ਧਿਆਨ ਨਹੀਂ ਦਿੰਦੇ, ਲੀਵਰ ਹਾਰਡ ਹੋ ਜਾਂਦਾ, ਫਾਈਬਰੋਸਿਸ ਹੋ ਜਾਂਦਾ। ਇਹ ਅਲਟਰਾਸਾਊਂਡ ਵਿੱਚ ਪਤਾ ਲੱਗ ਜਾਂਦਾ, ਹੌਲੀ ਹੌਲੀ ਫਾਈਬਰੋਸਿਸ ਹੋ ਜਾਂਦਾ, ਫਾਈਬਰੋ ਸਕੈਨ ਕਰਾਉਣਾ ਪੈਂਦਾ, ਲੀਵਰ ਦਾ ਲਚੀਲਾਪਨ ਖਤਮ ਹੋ ਗਿਆ। ਇਹ ਤਾਂ ਤੱਕ ਝੇਲਦਾ ਰਹਿੰਦਾ ਜਦੋਂ ਤੱਕ ਇੰਦੀ ਬੱਸ ਨਾ ਹੋ ਜੇ। ਇਹਦੇ ਜਿੱਦਾਂ ਹੀ ਨੱਕ ਤੋਂ ਉੱਤੇ ਪਾਣੀ ਗਿਆ, ਉਹ ਜਦੋਂ ਹੀ ਸਾਹ ਛੱਡ ਦਿੰਦਾ। ਕਿਉਂ ਸਾਹ ਛਡਾਣਾ? ਇੰਨੀ ਨਿਆਬ ਤੋਹਫਾ ਬਖਸ਼ਿਆ ਰੱਬ ਨੇ ਸਾਨੂੰ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਕੁਦਰਤ ਨੇ ਸਾਡੇ ਸਰੀਰ ਦੇ ਵਿੱਚ ਇੱਕ ਅਜਿਹਾ ਅੰਗ ਲਗਾਇਆ ਹੈ ਜੋ ਅੰਗ ਆਪਣੇ ਆਪ ਇਲਾਜ ਆਪ ਕਰਦਾ ਹੈ, ਯਾਨੀ ਕਿ ਆਪਣੇ ਬਿਮਾਰੀ ਦਾ ਇਲਾਜ ਉਹ ਆਪ ਕਰ ਲੈਂਦਾ ਹੈ। ਇੱਥੋਂ ਤੱਕ ਕਿ ਜੇਕਰ ਉਸ ਨੂੰ ਕੁਝ ਹਿੱਸਾ ਉਹਦਾ ਅਲੱਗ ਵੀ ਕਰ ਦਿੱਤਾ ਜਾਵੇ ਤਾਂ ਉਹ ਹਿੱਸੇ ਨੂੰ ਮੁੜ ਤੋਂ ਜਨਰੇਟ ਕਰ ਲੈਂਦਾ, ਰੀਜਨਰੇਟ ਕਰ ਲੈਂਦਾ ਆਪਣੇ ਆਪ ਨੂੰ। ਇੰਨਾ ਤਾਕਤਵਰ ਜਿਹੜਾ ਉਹ ਅੰਗ ਹੈ। ਪਰ ਅੱਜ ਉਸੇ ਅੰਗ ਨੂੰ ਲੈ ਕੇ ਬਹੁਤ ਸਾਰੀਆਂ ਚਿੰਤਾਵਾਂ ਨੇ, ਬਹੁਤ ਸਾਰੇ ਵਹਿਮ ਨੇ, ਬਹੁਤ ਸਾਰੇ ਜਿਹੜੇ ਭਰਮ ਸਾਡੇ ਸਮਾਜ ਦੇ ਵਿੱਚ ਫੈਲ ਚੁੱਕੇ ਨੇ। ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਕਿਸ ਅੰਗ ਦੀ ਗੱਲ ਕਰ ਰਿਹਾ। ਮੈਂ ਤੁਹਾਡੇ ਲੀਵਰ ਦੀ ਗੱਲ ਕਰ ਰਿਹਾ। ਜਦੋਂ ਫੈਟੀ ਆ ਜਾਂਦਾ ਤਾਂ ਅਸੀਂ ਬੜੇ ਨਾਰਮਲ ਲੈ ਲੈਂਦੇ ਹਾਂ, ਪਰ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਅਹੂਜਾ ਸਾਹਿਬ ਆਪਣਾ ਇਸ ਦੇ ਉੱਤੇ ਇੱਕ ਅਲੱਗ ਕਨਸੈਪਟ ਰੱਖਦੇ ਨੇ, ਅਲੱਗ ਖੋਜ ਹੈ ਉਹਨਾਂ ਦੀ, ਅਲੱਗ ਰਿਸਰਚ ਹੈਗੀ ਹੈ। ਕੀ ਕਹਿਣਾ ਉਹਨਾਂ ਦਾ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ vaid ਜੀ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ, thank you ਜੀ, thank you Farooqi ਜੀ।
ਅੱਛਾ ਡਾਕਟਰ ਸਾਹਿਬ, ਮੁੱਦੇ ਤੁਸੀਂ ਬਹੁਤ ਅੱਡ ਅੱਡ ਲੈ ਕੇ ਆਉਣੇ ਹੋ। ਅੱਜ ਤੁਸੀਂ ਮੈਨੂੰ ਉਸ ਵੇਲੇ ਉਲਝਾ ਲਿਆ, ਤੁਸੀਂ ਕਿਹਾ ਵੀ ਜਿਹੜਾ ਅੱਜ ਜਿਸ ਚੀਜ਼ ਬਾਬਤ ਅਸੀਂ ਗੱਲ ਕਰਨ ਲੱਗੇ ਹਾਂ ਤੇ ਆਪਣੇ ਆਪ ਮੁੜ ਪੈਦਾ ਹੋ ਜਾਂਦਾ, ਰੀਜਨਰੇਟ ਹੋ ਜਾਂਦਾ, ਪਰ ਲੋਕ ਤਾਂ ਬੜੇ ਹਲਕੇ 'ਚ ਲੈ ਜਾਂਦੇ ਨੇ ਜੀ ਡਾਕਟਰ ਸਾਹਿਬ ਇਹਨੂੰ।
ਰੀਜਨਰੇਟ ਹੋਣਾ ਚੰਗੀ ਗੱਲ ਹੈ, ਪਰ ਇਹਦਾ ਸਰੀਰ ਤੇ ਨੁਕਸਾਨ ਬਹੁਤ ਹੈ।
ਅੱਛਾ,
ਹਾਂ, ਕੀ ਨੁਕਸਾਨ ਹੈ ਮੈਂ ਤੁਹਾਨੂੰ ਦੱਸਣਾ। ਆਪਣੇ ਆਪ ਪੈਦਾ ਹੋ ਜਾਂਦਾ, ਨਵਾਂ ਬਣਦਾ, ਕਿਸੇ ਦਾ ਬਦਲਣਾ ਪੈਂਦਾ ਤਾਂ ਵੀ ਥੋੜ੍ਹਾ ਜਿਹਾ ਪੀਸ ਲਾ ਦਿੰਦੇ, ਉਹ ਪੂਰਾ ਬਣਾ ਲੈਂਦਾ। ਜਿਵੇਂ ਛਿਪਕਲੀ ਦੀ ਪੁੱਛ ਕੱਟ ਜੇ, ਉਹ ਦੁਬਾਰਾ ਬਣਾ ਲੈਂਦੀ ਹੈ। ਇਹ ਦੁਬਾਰਾ ਬਣਦਾ, ਦੁਬਾਰਾ ਬਣਨ ਦੀ ਕੋਸ਼ਿਸ਼ ਕਰਦਾ ਰਹਿੰਦਾ, ਤਾਂ ਹੀ ਲੀਵਰ ਨੂੰ ਪਤਾ ਨਹੀਂ ਲੱਗਦਾ, ਸਾਡੇ ਸਰੀਰ ਨੂੰ ਪਤਾ ਨਹੀਂ ਲੱਗਦਾ ਜਦੋਂ ਇਹ ਖਰਾਬ ਹੋ ਜਾਂਦਾ ਹੈ। ਫੈਟੀ ਲੀਵਰ ਵਨ ਹੁੰਦਾ ਪਤਾ ਨਹੀਂ ਲੱਗਦਾ, ਟੂ ਹੁੰਦਾ ਪਤਾ ਨਹੀਂ ਲੱਗਦਾ, ਥ੍ਰੀ ਹੁੰਦਾ ਪਤਾ ਨਹੀਂ ਲੱਗਦਾ। ਜਦੋਂ ਢਿੱਡ 'ਚ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਪੈਰ 'ਚ ਸੋਜਾ ਆ ਜਾਂਦਾ, ਮੂੰਹ 'ਤੇ ਸੋਜਾ ਆ ਜਾਂਦਾ, ਮਰੀਜ਼ ਕਹਿੰਦਾ ਮੇਰਾ ਲੀਵਰ ਗਿਆ। ਉਹ ਲੜਦਾ ਰਹਿੰਦਾ ਆਪਣੇ ਸਰੀਰ ਦੇ ਨਾਲ।
ਤਾਂ ਕਹਿੰਦੇ ਬੜਾ ਸਾਊ ਅੰਗ ਹੈ ਜੀ, vaid ਤਾਂ ਕਹਿੰਦੇ ਬੜਾ ਸਾਊ ਹੈ, ਬੜਾ ਬੀਬਾ ਅੰਗ ਹੈ, ਇਹ ਤਾਂ ਕੁਝ ਕਹਿੰਦੇ ਹੀ ਨਹੀਂ ਕਿਸੇ ਨੂੰ।
ਇਹ ਕਹਿੰਦਾ ਨਹੀਂ ਤਾਂ ਹੀ ਤੇ ਸਾਨੂੰ ਪਤਾ ਨਹੀਂ ਲੱਗਣ ਦਿੰਦਾ। ਬਿਮਾਰੀ ਤਾਂ ਪਤਾ ਲੱਗਦੀ ਹੈ ਜਦੋਂ ਅਖੀਰੀ ਸਟੇਜ ਆ ਜਾਂਦੀ ਹੈ। ਤੁਹਾਨੂੰ ਕੁਝ ਕਹਿੰਦਾ ਨਹੀਂ, ਇਹ ਸਾਊ ਬੱਚਾ ਹੈ ਪਰਿਵਾਰ ਦਾ, ਇਹ ਤਾਂ ਤੱਕ ਝੇਲਦਾ ਰਹਿੰਦਾ ਜਦੋਂ ਤੱਕ ਇੰਦੀ ਬੱਸ ਨਾ ਹੋ ਜੇ। ਇਹਦੇ ਜਿੱਦਾਂ ਹੀ ਨੱਕ ਤੋਂ ਉੱਤੇ ਪਾਣੀ ਗਿਆ, ਉਹ ਜਦੋਂ ਹੀ ਸਾਹ ਛੱਡ ਦਿੰਦਾ। ਕਿਉਂ ਸਾਹ ਛਡਾਣਾ? ਇੰਨੀ ਨਿਆਬ ਤੋਹਫਾ ਬਖਸ਼ਿਆ ਰੱਬ ਨੇ ਸਾਨੂੰ, ਉਹਦੀ ਸੇਵਾ ਕੀਤੀ ਜਾਵੇ, ਉਹਦੇ ਮਤਲਬ ਦਾ ਖਾਣ ਪਾਣ ਕੀਤਾ ਜਾਵੇ, ਉਹਦੀ ਮਤਲਬ ਦੀ ਚੀਜ਼ਾਂ ਸਰੀਰ ਨੂੰ ਦਿੱਤੀਆਂ ਜਾਣ। ਦਿਨ ਵਿੱਚ ਦਸ ਮਿੰਟ ਲੀਵਰ ਨੂੰ ਦੇ ਦਿਓ, ਤੁਹਾਡੀ ਸੌ ਸਾਲ ਤੋਂ ਉੱਪਰ ਉਮਰ ਹੈ। ਹਰ ਦਸ ਮਿੰਟ ਲੀਵਰ ਨੂੰ ਦੇ ਦਿਓ, ਤੁਸੀਂ ਆਪਣੇ ਸੌ ਸਾਲ ਤੋਂ ਉੱਤੇ ਜੀਓਗੇ।
ਸਿਰਫ ਦਸ ਮਿੰਟ ਨਾਲ।
ਤੇ ਹਾਰਟ ਤੋਂ ਵੱਧ ਲੋਕੀ ਲੀਵਰ ਕਰਕੇ ਮਰਦੇ ਹੈ।
ਪੰਜਾਬ 'ਚ ਤੇ ਬੜੀ ਪ੍ਰੋਬਲਮ ਹੈ ਜੀ ਲੀਵਰ ਦੀ। ਜਿਹੜਾ ਵੀ ਬੰਦਾ ਪੱਥਰੀ ਟੈਸਟ ਕਰਾਉਣ ਜਾਂਦਾ ਹੈ ਤੇ ਜਿਹੜਾ ਸਕੈਨ ਵਾਲਾ ਫੈਟੀ ਲੀਵਰ ਉਹਨੂੰ ਗਿਫਟ 'ਚ ਦੇ ਦਿੰਦਾ ਜੀ।
ਗਿਫਟ ਹੈ ਨਾ ਇਹ, ਤੁਸੀਂ ਆਪ ਹੀ ਕਹਿਤਾ। ਇਹ ਪਤਾ ਹੀ ਨਹੀਂ ਲੱਗਣ ਦਿੰਦਾ ਮੈਂ ਖਰਾਬ ਹੋ ਰਿਹਾ। ਸਰੀਰ 'ਚ ਗੈਸ ਬਣੀ, ਕਬਜ਼ ਹੋਈ, ਖੱਟੇ ਡਕਾਰ ਆਏ, ਐਸਿਡ ਬਣਿਆ, ਮੂੰਹ 'ਚ ਖੱਟਾ ਪਾਣੀ ਆਇਆ, ਇਹ ਸਭ ਨਿਸ਼ਾਨੀ ਹੁੰਦੀ ਹੈ ਕਿ ਤੁਸੀਂ ਇਸ ਪਾਸੇ ਤੁਰ ਪਏ ਹੋ। ਢਿੱਡ 'ਚ ਅਫਾਰਾ ਬਣ ਗਿਆ, ਰੋਟੀ ਖਾਣ ਦਾ ਮਨ ਨਹੀਂ ਕਰ ਰਿਹਾ, ਇਹ ਸਭ ਸਿੰਪਟਮ ਹੈਗੇ ਕਿ ਤੁਹਾਡਾ ਲੀਵਰ ਕਿਤੇ ਨਾ ਕਿਤੇ ਖਰਾਬ ਹੋ ਰਿਹਾ, ਕੰਪਰੋਮਾਈਜ਼ ਹੋ ਰਿਹਾ, ਉਹ ਆਪਣੇ ਆਪ ਨੂੰ ਦੁਬਾਰਾ ਬਣਾ ਰਿਹਾ ਪਰ ਉਹ ਖਰਾਬ ਹੋ ਰਿਹਾ। ਇਹਦਾ ਸੰਭਾਲ ਕਰੋ। ਜਿੱਦਾਂ ਇਹ ਮੈਂ ਚਾਰਟ ਬਣਾਇਆ, ਇਹਦੇ ਨਾਲ ਸੌਖਾ ਸਮਝ ਆਉਂਦਾ।
ਇਹ ਕੀ ਚਾਰਟ ਕੀ ਹੈ ਜੀ? ਇਹ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਚਾਰਟ ਬਣਾ ਰੱਖਿਆ ਔਰ ਨਾਲੋਂ ਨਾਲ ਜਿਹੜੇ ਫਾਰਮੂਲੇ ਨੁਸਖੇ ਨੇ ਢੱਕ ਕੇ ਰੱਖੇ ਹੋਏ ਨੇ। ਖਰਾਬ ਹੋਏ ਲੀਵਰ ਦੀ ਜਦੋਂ ਹੀ ਅਸੀਂ ਪਰਦਾ ਚੱਕਾਂਗੇ ਇਸ ਚੀਜ਼ ਤੋਂ, ਤਾਂ ਹੇਠੋਂ ਬਹੁਤ ਛੋਟੇ-ਛੋਟੇ ਦੇਸੀ ਟੋਟਕੇ ਨਿਕਲਣ ਵਾਲੇ ਨੇ ਜਿਹੜੇ ਤੁਹਾਡੇ ਫੈਟੀ ਲੀਵਰ ਦਾ, ਤੁਹਾਡੇ ਲੀਵਰ ਨੂੰ ਤੰਦਰੁਸਤ ਰੱਖਣ ਲਈ ਬੜਾ ਕਾਰਗਰ ਸਾਬਿਤ ਹੋ ਸਕਦੇ ਨੇ ਜੀ।
ਫਰੂਕੀ ਜੀ, ਜਦੋਂ ਸਾਡਾ ਲੀਵਰ healthy ਹੈ ਨਾ, ਸਾਡੇ ਵਾਸਤੇ ਬਹੁਤ ਕੰਮ ਕਰਦਾ। ਥੋੜ੍ਹਾ ਹੌਲੀ ਹੌਲੀ ਫੈਟੀ ਲੀਵਰ ਹੋ ਜਾਂਦਾ ਹੈ, ਗ੍ਰੇਡ ਵਨ ਹੋ ਗਈ, ਟੂ ਹੋ ਗਈ, ਥ੍ਰੀ ਹੋ ਗਈ, ਅਸੀਂ ਧਿਆਨ ਨਹੀਂ ਦਿੰਦੇ, ਲੀਵਰ ਹਾਰਡ ਹੋ ਜਾਂਦਾ, ਫਾਈਬਰੋਸਿਸ ਹੋ ਜਾਂਦਾ। ਇਹ ਅਲਟਰਾਸਾਊਂਡ ਵਿੱਚ ਪਤਾ ਲੱਗ ਜਾਂਦਾ, ਹੌਲੀ ਹੌਲੀ ਫਾਈਬਰੋਸਿਸ ਹੋ ਜਾਂਦਾ, ਫਾਈਬਰੋ ਸਕੈਨ ਕਰਾਉਣਾ ਪੈਂਦਾ, ਲੀਵਰ ਦਾ ਲਚੀਲਾਪਨ ਖਤਮ ਹੋ ਗਿਆ, ਫਿਰ ਸਿਰੋਸਿਸ ਆਫ ਲੀਵਰ ਹੋ ਜਾਂਦਾ, ਡਾਕਟਰ ਕਹਿੰਦਾ ਲੀਵਰ ਬਦਲਵਾ ਲਓ। ਇਹ ਸਟੇਜ ਨਹੀਂ ਤੇ ਫਿਰ ਕੈਂਸਰ ਬਣ ਜਾਂਦਾ ਲੀਵਰ ਦਾ।
ਲੀਵਰ ਦਾ ਕੈਂਸਰ ਜੀ?
ਲੀਵਰ ਦਾ ਕੈਂਸਰ ਬਣ ਜਾਂਦਾ, ਹੌਲੀ ਹੌਲੀ ਲੀਵਰ ਖਰਾਬ ਹੁੰਦਾ ਜਾਂਦਾ ਤੇ ਲੀਵਰ ਦਾ ਕੈਂਸਰ ਬਣ ਜਾਂਦਾ। ਲੀਵਰ ਦਾ ਕੈਂਸਰ ਇੱਕ ਐਸਾ ਕੈਂਸਰ ਹੈ ਜਿਹਦਾ ayurveda ਵਿੱਚ ਵੀ ਕਿਹਾ ਗਿਆ ਕਿ ਇਹ ਅਸਾਧਿਆ ਹੈ, ਠੀਕ ਨਹੀਂ ਹੋ ਸਕਦਾ। ਤੁਸੀਂ ਇਹਨੂੰ ਕਾਬੂ ਕਰ ਸਕਦੇ ਹੋ ਪਰ ਇਹ ਠੀਕ ਨਹੀਂ ਹੋਏਗਾ, ਇਹ ਜਾਨ ਲੈ ਕੇ ਹੀ ਜਾਏਗਾ। ਤੁਸੀਂ ਆਪਣੇ ਲੀਵਰ ਨੂੰ ਸੰਭਾਲ ਕੇ ਰੱਖੋ ਤਾਂ ਹੀ ਤੁਸੀਂ ਬਚੇ ਰਹੋਗੇ। ਅਗਰ ਤੁਸੀਂ ਇਹ ਫੈਟੀ ਲੀਵਰ ਨੂੰ ਇਗਨੋਰ ਕਰੋਗੇ ਜਿਹੜਾ ਤੁਹਾਨੂੰ ਗਿਫਟ 'ਚ ਮਿਲਿਆ, ਤੁਸੀਂ ਅਲਟਰਾਸਾਊਂਡ ਕਰਾਉਣ ਗਏ, ਪੇਟ ਢਿੱਡ 'ਚ ਦਰਦ ਹੋਈ, ਤੁਹਾਨੂੰ ਲੱਗਿਆ ਮੇਰੇ ਕਿਡਨੀ 'ਚ ਪੱਥਰੀ ਹੈ, ਮੇਰੇ ਪਿੱਤੇ 'ਚ ਪੱਥਰੀ ਹੋਏਗੀ, ਮੇਰੇ ਕੋਈ ਪੇਟ 'ਚ ਇਨਫੈਕਸ਼ਨ ਹੋਏਗਾ, ਪਰ ਜਦੋਂ ਤੁਸੀਂ ਕਰਾਉਣ ਗਏ ਤੁਹਾਨੂੰ ਜਾ ਕੇ ਪਤਾ ਲੱਗਦਾ ਫੈਟੀ ਲੀਵਰ ਹੈ ਜੀ, ਗ੍ਰੇਡ ਵਨ ਹੈ, ਟੂ ਹੈ, ਥ੍ਰੀ ਹੈ। ਪੰਜਾਬ ਨੂੰ ਕੈਪੀਟਲ ਆਖਿਆ ਗਿਆ ਹੈ ਫੈਟੀ ਲੀਵਰ ਦੀ, ਇੰਨਾ ਜ਼ਿਆਦਾ ਫੈਟੀ ਲੀਵਰ ਹੈ ਪੰਜਾਬ ਵਿੱਚ।
ਉਹਦਾ ਕਾਰਨ ਕੀ ਹੈ ਜੀ? ਪਹਿਲਾਂ ਵੀ ਤੇ ਅਸੀਂ ਬੜੀ ਹੈਵੀ ਖੁਰਾਕ ਖਾਂਦੇ ਸੀ।
ਉਹਦਾ ਜਿਹੜਾ ਮੇਨ ਕਾਰਨ ਹੈ ਨਾ, ਤੇਜ਼ੀ ਨਾਲ ਕੰਮ ਕਰਨਾ, ਹਰ ਟਾਈਮ ਟੈਨਸ਼ਨ ਰੱਖਣੀ ਦਿਮਾਗ ਵਿੱਚ।
ਤੇਜ਼ੀ ਨਾਲ ਕੰਮ ਕਰਨਾ।
ਤੇਜ਼ੀ ਨਾਲ ਕੰਮ ਕਰਨ ਦਾ ਮਤਲਬ ਹੈ ਕੰਮ ਦੋ ਦੋ ਤਿੰਨ ਤਿੰਨ ਕੰਮ ਦਾ ਪ੍ਰੈਸ਼ਰ ਤੁਹਾਡੇ ਉੱਤੇ ਪਿਆ ਹੋਇਆ ਹੈ, ਦਿਮਾਗ ਕਿਸੇ ਹੋਰ ਪਾਸੇ ਤੁਰ ਰਿਹਾ ਹੈ। ਤੁਸੀਂ ਦੋ ਕੰਮ ਕਰਨਾ ਚਾਹੁੰਦੇ ਹੋ, ਰੋਟੀ ਉੱਥੇ ਹੀ ਖਾ ਰਹੇ ਹੋ, ਉੱਥੇ ਹੀ ਟੀਵੀ ਦੇਖ ਰਹੇ ਹੋ, ਤੇਜ਼ੀ ਨਾਲ ਕੰਮ ਕਰ ਰਹੇ ਹੋ, ਸਾਰੇ ਦੋ ਦੋ ਤਿੰਨ ਤਿੰਨ ਕੰਮ ਇਕੱਠੇ ਕਰ ਰਹੇ ਹੋ, ਭੋਜਨ ਨੂੰ ਪਚਾਉਣ ਦਾ ਟਾਈਮ ਨਹੀਂ ਦੇ ਰਹੇ, ਗਲਤ ਖਾਣਾ ਖਾ ਰਹੇ ਹੋ। ਈਵਨ ਕਿ ਮੇਨ ਕਾਰਨ 'ਚ ਅੱਜ ਕੱਲ੍ਹ ਜਿਹੜਾ ਕਾਰਨ ਆ ਗਿਆ ਨਾ, ਉਹ ਹੈ ਲੋਕੀ ਜਿਹੜੀ ਹੈ ਡਾਈਟ ਯੂਜ਼ ਕਰਨ ਲੱਗ ਗਏ ਆ, ਸੋਲਾਂ ਸੋਲਾਂ ਘੰਟੇ ਰੋਟੀ ਨਹੀਂ ਖਾਂਦੇ।
ਅਠਾਰਾਂ ਅਠਾਰਾਂ ਘੰਟੇ ਕੁਛ ਨਹੀਂ ਖਾਂਦੇ, ਸਵੇਰੇ ਖਾਣਾ ਖਾ ਕੇ ਆਉਂਦੇ ਹੈ, ਉਸ ਤੋਂ ਬਾਅਦ ਰਾਤ ਨੂੰ ਖਾਣਾ ਖਾਂਦੇ ਹੈ। ਵੱਡੇ ਵੱਡੇ ਐਥਲੀਟਸ ਹੈ, ਉਹਨਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਫੈਟੀ ਲੀਵਰ ਦੀ। ਕਿਉਂ? ਕਿਉਂਕਿ ਉਹਨਾਂ ਦਾ ਖਾਣ ਪੀਣ ਦਾ ਸਿਸਟਮ ਖਰਾਬ ਹੋ ਗਿਆ। ਸਵੇਰੇ ਖਾਣਾ ਖਾਣਗੇ, ਰਾਤ ਨੂੰ ਖਾਣਾ ਖਾਣਗੇ, ਵਿੱਚ ਬਾਰਾਂ ਚੌਦਾਂ ਘੰਟੇ ਕੁਛ ਨਹੀਂ ਖਾਧਾ।
ਉਹਦੇ ਨਾਲ ਤਾਂ ਫਿਰ ਲੀਵਰ ਨੂੰ ਰੈਸਟ ਮਿਲਦਾ ਜੀ। ਤੁਸੀਂ ਕਹਿ ਰਹੇ ਹੋ ਲੀਵਰ ਫੈਟੀ ਹੁੰਦਾ, ਉਹਦੇ ਨਾਲ ਤਾਂ ਰੈਸਟ ਹੋ ਗਈ ਜੀ ਲੀਵਰ ਨੂੰ, ਆਰਾਮ ਕਰ ਰਿਹਾ ਲੀਵਰ ਨੂੰ, ਕੋਈ ਕੰਮ ਹੀ ਹੈ ਨਹੀਂ ਜੀ।
ਨਾ, ਮਾਡਰਨ ਸਾਇੰਸ ਇੱਥੇ ਹੀ ਰਹਿ ਜਾਂਦੀ ਹੈ। ayurveda ਵਿੱਚ ਕਲੀਅਰ ਲਿਖਿਆ, ਸੂਰਜ ਦੇ ਹਿਸਾਬ ਨਾਲ ਤੁਰਨਾ ਚਾਹੀਦਾ ਡਾਈਟ।
ਓਕੇ
ਤੁਸੀਂ ਸਵੇਰੇ ਖਾ ਰਹੇ ਹੋ, ਉਸ ਤੋਂ ਬਾਅਦ ਰਾਤ ਨੂੰ ਖਾ ਰਹੇ ਹੋ, ਵਿੱਚ ਕੁਛ ਨਹੀਂ ਖਾ ਰਹੇ, ਤੁਹਾਡੀ ਅਗਨੀ ਤੇ ਹੈ ਨਾ ਇੱਥੇ, ਉਹ ਅਗਨੀ ਕੀ ਕਰੇਗੀ? ਸੂਰਜ ਜਦੋਂ ਪੀਕ ਤੇ ਹੁੰਦਾ, ਤੁਹਾਡੇ ਢਿੱਡ ਦੀ ਅੱਗ ਹੈ ਜਿਹੜੀ ਉਹ ਵਧੀ ਹੁੰਦੀ ਹੈ, ਉਸ ਟਾਈਮ ਉਹਨੂੰ ਕੁਛ ਚਾਹੀਦਾ।
ਓਕੇ
ਈਵਨ ਕਿ ਮਿੱਠਾ ਜ਼ਿਆਦਾ ਖਾਣ ਨਾਲ, ਜ਼ਿਆਦਾ ਵਰਤ ਰੱਖਣ ਨਾਲ, ਜਿਹਨੂੰ ਆਪਾਂ ਫਾਸਟਿੰਗ ਕਹਿੰਦੇ ਹਾਂ, ਸੋਲਾਂ ਘੰਟੇ ਦੀ, ਅਠਾਰਾਂ ਘੰਟੇ ਦੀ ਫਾਸਟਿੰਗ, ਇਹਦੇ ਨਾਲ, ਸ਼ੂਗਰ ਦੇ ਨਾਲ, ਕੋਲੇਸਟ੍ਰੋਲ ਵਧਣ ਕਰਕੇ, ਵਜਨ ਵਧਣ ਕਰਕੇ, ਵਜਨ ਘਟਣ ਕਰਕੇ, ਇਹ ਸਾਰੀ ਚੀਜ਼ਾਂ ਕਰਕੇ ਲੀਵਰ ਖਰਾਬ ਹੁੰਦਾ ਆਪਣਾ, ਫੈਟੀ ਲੀਵਰ ਹੁੰਦਾ।
ਤੁਹਾਡੇ ਕੋਲ ਤਾਂ ਇੱਕ ਸ਼ਖਸ ਕਹਿ ਰਹੇ ਸੀ, ਕਹਿੰਦੇ ਸੀ ਮੇਰੀ ਤਾਂ ਐਕਟੀਵਿਟੀ ਬੜੀ ਹੈਗੀ ਹੈ, ਬੈਡਮਿੰਟਨ ਦੇ ਪਲੇਅਰ ਸੀ, ਉਹਨਾਂ ਨੂੰ ਵੀ ਫੈਟੀ ਲੀਵਰ ਹੋ ਗਿਆ।
ਹਾਂ, ਅੱਜ ਆਏ ਹੋਏ ਆ ਮੇਰੇ ਕੋਲ ਭੱਲਾ ਸਾਹਿਬ, ਇਹ ਹੀ ਦੱਸਣਗੇ, ਬੈਡਮਿੰਟਨ ਦੇ ਬੜੇ ਚੰਗੇ ਪਲੇਅਰ ਹੈ, ਗੋਲਫ ਖੇਡਦੇ ਹੈ ਚਾਰ ਚਾਰ ਛੇ ਛੇ ਘੰਟੇ, ਇਹ ਆਪ ਹੀ ਦੱਸਣਗੇ ਇਹਨਾਂ ਦੇ ਫੈਟੀ ਲੀਵਰ ਦਾ ਕੀ ਸਟੇਟਸ ਹੈ।
ਅੱਛਾ, ਤੁਸੀਂ ਜਿਹੜੀ ਗੱਲ ਕੀਤੀ ਇਹਨਾਂ ਤੇ ਲਾਗੂ ਹੁੰਦੀ?
ਬਿਲਕੁਲ ਲਾਗੂ ਹੁੰਦੀ ਹੈ। ਵਰਤ ਰੱਖਦੇ ਆ, ਸਵੇਰੇ ਖਾਂਦੇ ਆ, ਉਸ ਤੋਂ ਬਾਅਦ ਰਾਤ ਨੂੰ ਖਾਂਦੇ ਆ, ਪੁੱਛੋ ਇਹਨਾਂ ਨੂੰ।
ਚਲੋ ਅਸੀਂ ਗੱਲ ਕਰਦੇ ਹਾਂ ਭੱਲਾ ਸਾਹਿਬ ਨਾਲ, ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੀ ਕਿਹੜੀ ਚੀਜ਼ ਹੈਗੀ ਹੈ ਕਿ ਜਿਹੜੀ ਭੱਲਾ ਸਾਹਿਬ ਨੂੰ ਫੈਟੀ ਲੀਵਰ ਤੱਕ ਲਿਆਈ। ਸਤਿ ਸ਼੍ਰੀ ਅਕਾਲ ਭੱਲਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਭੱਲਾ ਸਾਹਿਬ, ਇਹ ਦੱਸੋ ਵੀ ਤੁਸੀਂ ਜਦੋਂ ਬੈਠੇ ਡਿਸਕਸ ਕਰ ਰਹੇ ਸੀ ਡਾਕਟਰ ਸਾਹਿਬ ਨਾਲ, ਤੁਸੀਂ ਕਹਿ ਰਹੇ ਸੀ ਮੈਂ ਟੈਨਿਸ ਖੇਡਦਾ, ਫਾਸਟਿੰਗ ਕਰਦਾ, ਪਰ ਮੇਰਾ ਜਿਹੜਾ ਫੈਟੀ ਲੀਵਰ ਹੋ ਗਿਆ। ਯਕੀਨ ਹੋਇਆ ਸੀ ਤੁਹਾਨੂੰ? ਕੀ ਕਰਨ ਗਏ ਸੀ ਤੁਸੀਂ ਲੈਬੋਰਟਰੀ, ਕੀ ਕਰਨ ਗਏ ਸੀ?
ਮੈਨੂੰ ਤਾਂ ਸ਼ੌਕ ਸੀ, ਮੇਰੇ ਵਾਸਤੇ ਬਿਲਕੁਲ ਸ਼ੌਕ ਸੀ। ਮੈਂ ਦੋ ਘੰਟੇ ਰੋਜ਼ ਬੈਡਮਿੰਟਨ ਖੇਡਦਾ ਸੀ, ਸਵੇਰੇ ਨਾਸ਼ਤਾ ਕਰਨਾ, ਸ਼ਾਮੀ ਰੋਟੀ ਖਾਣੀ, ਵੈਜੀਟੇਰੀਅਨ ਆਦਮੀ, ਨਾ ਦਾਰੂ ਮੈਂ ਪੀਣੀ ਨਹੀਂ, ਨਾਨ ਅਲਕੋਹਲਿਕ, ਚਾਹ ਕੌਫੀ ਵੀ ਘੱਟ ਪੀਂਦਾ ਸੀ, ਕੋਈ ਜ਼ਿਆਦਾ ਦੁੱਧ ਨਹੀਂ ਪੀਣਾ, ਕੋਈ ਜ਼ਿਆਦਾ ਫੈਟਸ ਨਹੀਂ ਖਾਣੇ। ਬਸ ਇੱਕ ਵਾਰੀ ਸਕੈਨ ਕਰਾਇਆ ਇਸ ਤਰ੍ਹਾਂ ਹੀ ਜਨਰਲ, ਉਹ ਕਹਿੰਦੇ ਜੀ ਫੈਟੀ ਲਿਵਰ ਗ੍ਰੇਡ ਟੂ ਹੈ। ਮੈਂ ਕਿਹਾ ਮੈਂ ਤਾਂ ਕੁਛ ਖਾ ਗ੍ਰੇਡ ਟੂ ਸਿੱਧਾ ਹੀ।
ਗ੍ਰੇਡ ਟੂ?
ਮੈਂ ਕਿਹਾ ਮੈਂ ਦੋ ਘੰਟੇ ਬੈਡਮਿੰਟਨ ਖੇਡਣਾ, ਸਵੇਰੇ ਖਾਣਾ ਖਾਣਾ, ਸ਼ਾਮੀ ਖਾਣਾ ਖਾਣਾ। ਅਤੇ ਫਿਰ ਮੈਂ ਡਾਕਟਰ ਸਾਹਿਬ ਨੂੰ ਮਿਲਿਆ, ਡਾਕਟਰ ਸਾਹਿਬ ਕਹਿੰਦੇ ਜਿਹੜਾ ਸਾਰਾ ਦਿਨ ਤੁਸੀਂ ਖਾਂਦੇ ਨਹੀਂ, ਵਿੱਚ ਗੈਪ, ਉਹ ਲਿਵਰ ਦੀ ਟੈਂਡੈਂਸੀ ਹੋ ਜਾਂਦੀ ਸਟੋਰੇਜ ਦੀ, ਉਹਨੂੰ ਪਤਾ ਹੀ ਨਹੀਂ ਕਿ ਅਗਲੇ।
ਤੁਸੀਂ ਵੀ ਇਸੇ ਚੱਕਰ 'ਚ ਸੀ ਕਿ ਚਲੋ ਲੀਵਰ ਤਾਂ ਆਰਾਮ ਕਰਦਾ, ਦੋ ਟਾਈਮ ਹੀ ਰੋਟੀ ਖਾਣੀ ਹੈ।
ਉਹ ਫਿਰ ਡਾਕਟਰ ਸਾਹਿਬ ਨੇ ਸਮਝਾਇਆ ਕਿ ਲਿਵਰ ਨੂੰ ਤਾਂ ਪਤਾ ਹੀ ਨਹੀਂ ਕਿ ਵੀ ਅਗਲੀ ਰੋਟੀ ਇਹਨੇ ਕਦੋਂ ਖਾਣੀ ਹੈ, ਉਹਦੇ ਕੋਲ ਸਟੋਰੇਜ ਦੀ ਆ ਜਾਂਦੀ ਹੈ ਕਿ ਚੱਲ ਜੋ ਚੀਜ਼ ਮਿਲੀ ਉਹਨੂੰ ਸਟੋਰ ਕਰ ਲਓ, ਉਹ ਲਿਵਰ ਸਟੋਰ ਹੋਣਾ ਸ਼ੁਰੂ ਹੋ ਜਾਂਦਾ।
ਓਕੇ,
ਫਿਰ ਉਹਨਾਂ ਮੈਨੂੰ ਦਵਾਈਆਂ ਦਿੱਤੀਆਂ,
ਉਹ ਕਿਹੜੀ ਦਿੱਤੀ?
ਉਹ ਡਾਕਟਰ ਸਾਹਿਬ ਨੂੰ ਹੀ ਪਤਾ, ਅਸੀਂ ਤਾਂ ਅੱਖਾਂ ਬੰਦ ਕਰਕੇ ਖਾਧੀਆਂ ਜੀ। ਔਰ ਮੈਨੂੰ ਇਹਨਾਂ ਨੇ ਕਿਹਾ ਸੈਰ ਕਰਨੀ ਹੈ ਔਰ ਤਿੰਨ ਟਾਈਮ ਖਾਣਾ ਖਾਣਾ, ਨੋਰਮਲ ਮੀਲ ਖਾਣਾ, ਵੈਜੀਟੇਰੀਅਨ ਤੁਸੀਂ ਪਹਿਲੇ ਹੀ ਹੋ।
ਓਕੇ,
ਔਰ ਉਹ ਇੰਨਾ ਕੰਮ ਕੀਤਾ, ਅੱਜ ਮੇਰਾ ਫੈਟੀ ਲਿਵਰ ਗ੍ਰੇਡ ਵਨ ਹੈ, ਇੱਕ ਗ੍ਰੇਡ ਦੀ ਮੇਰੀ ਰਿਵਰਸਲ ਹੋ ਗਈ,
ਇੱਕ ਗ੍ਰੇਡ ਦੀ।
ਗ੍ਰੇਡ ਵਨ ਹੈ।
ਡਾਕਟਰਾਂ ਨੂੰ ਭਰੋਸਾ ਹੋਇਆ ਜਿਨ੍ਹਾਂ ਨੂੰ ਦਿਖਾਇਆ ਸੀ?
ਡਾਕਟਰ ਸਾਹਿਬ ਨੂੰ ਮੈਂ ਕਿਸੇ ਨੂੰ ਭਰੋਸਾ ਕਰਾਉਣਾ ਕਿ ਮੇਰੇ ਸਾਹਮਣੇ ਹੈ, ਉਹ ਦੋ ਤੋਂ ਇੱਕ ਹੈ, ਮੇਰੇ ਕੋਲ ਰਿਪੋਰਟਾਂ ਵੀ ਹੈ।
ਸਵੇਰੇ ਰੋਜ਼ ਵਾਕ ਕਰਨੀ, ਤਿੰਨ ਟਾਈਮ ਖਾਣਾ ਖਾਣਾ, ਨਾਰਮਲ ਲਾਈਫ। ਔਰ ਚਿੰਤਾ ਕਹਿੰਦੇ ਛੱਡੋ, ਦੌੜ ਭੱਜ ਨਹੀਂ ਕਰਨੀ, ਸ਼ਾਂਤੀ ਨਾਲ ਰਿਲੈਕਸ ਰਹੋ। ਮੈਡੀਟੇਸ਼ਨ ਸ਼ੁਰੂ ਕੀਤੀ, ਰਿਵਰਸਲ ਹੋ ਗਈ।
ਕੀ ਬਾਤ ਹੈ। ਸੋ ਅਸੀਂ ਨੁਸਖਾ ਫਾਰਮੂਲਾ ਡਾਕਟਰ ਸਾਹਿਬ ਕੋਲੋਂ ਲੈਵਾਂਗੇ। ਜੇ ਭੱਲਾ ਸਾਹਿਬ ਦਾ ਲੀਵਰ ਠੀਕ ਹੋ ਸਕਦਾ ਹੈ ਤਾਂ ਗ੍ਰੇਡ ਟੂ ਦਾ ਲੀਵਰ ਸੀ ਭੱਲਾ ਸਾਹਿਬ ਨੇ ਜਿਵੇਂ ਸਾਨੂੰ ਦੱਸਿਆ। ਡਾਕਟਰ ਸਾਹਿਬ, ਗ੍ਰੇਡ ਟੂ ਦਾ ਲੀਵਰ ਮਹਿਜ਼ ਨੁਸਖਿਆਂ ਨਾਲ, ਫਾਰਮੂਲੇ ਨਾਲ?
ਹਾਂ, ਬਿਲਕੁਲ, ਗ੍ਰੇਡ ਟੂ ਨਹੀਂ, ਥ੍ਰੀ ਵੀ, ਸਿਰੋਸਿਸ ਆਫ ਲੀਵਰ ਵੀ, ਅਗਰ ਰੈਗੂਲਰ ਜਿਹੜੀ ਆਯੁਰਵੇਦਿਕ ਜੜੀ ਬੂਟੀਆਂ ਦੱਸੀਆਂ ਗਈਆਂ ਉਹ ਦੀ ਠੀਕ ਵਰਤੋਂ ਕਰੋ ਤੇ ਤੁਹਾਡਾ ਲੀਵਰ ਰਿਵਰਸ ਹੋ ਜਾਂਦਾ। ਮੈਂ ਤੁਹਾਨੂੰ ਦੱਸਣਾ।
ਲਓ ਜੀ, ਜਿਹੜੇ ਹੁਣ vaid ਜੀ ਨੇ ਇਹ ਪਰਦਾ ਹੈ, ਦੇਖੋ ਇਹ ਪਰਦਾ ਪਾਇਆ ਹੋਇਆ ਸੀ ਇਹਨਾਂ ਟੋਟਕਿਆਂ ਦੇ ਉੱਤੇ, ਇਹਨਾਂ ਨੁਸਖਿਆਂ ਦੇ ਉੱਤੇ, ਤੇ ਹੁਣ ਇਹ ਪਰਦਾ ਹਟਾ ਦਿੱਤਾ ਗਿਆ। ਤੇ ਇਹ ਬਹੁਤ ਸਾਰੇ ਇਹ ਤੇ ਇਹ ਕੀ ਚੀਜ਼ ਹੈਗੀ?
ਦੇਖੋ, ਇਹ ਉਹ ਜੜੀ ਬੂਟੀਆਂ ਹੈ ਜਿਹੜੀ ਲੀਵਰ ਦੇ ਉੱਤੇ ਕੰਮ ਕਰਦੀਆਂ, ਚਾਹੇ ਤੁਹਾਡਾ ਸ਼ੂਗਰ ਕਰਕੇ ਫੈਟੀ ਲੀਵਰ ਹੋ ਗਿਆ, ਚਾਹੇ ਤੁਹਾਡਾ ਵਜਨ ਵਧਣ ਕਰਕੇ ਫੈਟੀ ਲੀਵਰ ਹੋ ਗਿਆ, ਟ੍ਰਾਈਗਲਿਸਰਾਈਡ।
ਇਹ ਇਹ ਮਾਫ ਕਰਨਾ ਡਾਕਟਰ ਸਾਹਿਬ, ਤੁਹਾਨੂੰ ਵਿੱਚੋਂ ਰੋਕ ਰਿਹਾ। ਇਹ ਵੀ ਕੋਈ ਕਾਰਨ ਨੇ ਵਜ਼ਨ ਵਧਣਾ ਘਟਣਾ? ਸਾਡਾ ਤਾਂ ਫੈਟੀ ਲੀਵਰ ਹੋ ਗਿਆ ਤਾਂ ਅਸੀਂ ਤਾਂ ਕਹਿੰਦੇ ਵੀ ਅਸੀਂ ਖਾਣ ਪੀਣ ਕਰਕੇ ਫੈਟੀ ਲੀਵਰ ਹੁੰਦਾ, ਤੁਸੀਂ ਕਹਿ ਰਹੇ ਹੋ ਸ਼ੂਗਰ ਕਰਕੇ, ਵਜ਼ਨ ਵਧਣ ਕਰਕੇ, ਵਜ਼ਨ ਘਟਣ ਕਰਕੇ ਇਹ ਫੈਟੀ ਲੀਵਰ ਵੀ ਹੁੰਦੇ ਨੇ।
ਬਿਲਕੁਲ, fatty liver, sugar, B P, uric acid, ਇਹ ਸਾਰਾ ਇੱਕ ਕੰਬਾਈਨ ਪੈਕੇਜ ਹੈ। ਮੈਂ ਪਹਿਲੇ ਵੀ ਕਹਿੰਦਾ, ਇੱਕ ਦੇ ਨਾਲ ਦੂਜੀ ਚੀਜ਼ ਮੁਫਤ ਮਿਲਦੀ ਹੈ। ਹਾਰਟ ਦੀ ਪ੍ਰੋਬਲਮ, ਤੁਹਾਨੂੰ ਫੈਟੀ ਲੀਵਰ ਹੋਏਗਾ, ਕੋਲੇਸਟ੍ਰੋਲ ਠੀਕ ਨਹੀਂ ਜਾਏਗਾ, ਕੋਲੇਸਟ੍ਰੋਲ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਏਗੀ, ਕੋਲੇਸਟ੍ਰੋਲ ਦੀ ਪ੍ਰੋਬਲਮ ਆਏਗੀ, ਹਾਰਟ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਏਗੀ। ਠੀਕ ਖਾਣਾ ਨਹੀਂ ਪਚੇਗਾ, ਇਧਰੋਂ ਫੈਟੀ ਲੀਵਰ ਹੋਏਗਾ, ਉਧਰ ਐਸਿਡਿਟੀ ਵਧੇਗੀ ਢਿੱਡ ਦੀ, ਯੂਰਿਕ ਐਸਿਡ ਵਧੇਗਾ, ਜੋੜਾਂ 'ਚ ਦਰਦ ਆਣੀ ਸ਼ੁਰੂ ਹੋ ਜਾਏਗੀ। ਫਿਰ ਲੋਕੀ ਕਹਿਣਗੇ ਇਹਨੂੰ ਰਿਊਮੇਟੋਇਡ ਆਰਥਰਾਈਟਿਸ ਹੋ ਗਿਆ ਹੈ, ਆਮਵਾਤ ਹੋ ਗਿਆ, ਆਰੇ ਹੋ ਗਿਆ। ਇਹ ਸਾਰੇ ਪੈਕੇਜ ਹੈ। ਇਹ ਪੈਕੇਜ ਨੂੰ ਹੀ ਹੱਲ ਕਰਨ ਵਾਸਤੇ ਆਯੁਰਵੇਦ ਵਿੱਚ ਆਦਮੀ ਨੂੰ ਸੰਪੂਰਨ ਦੇਖਿਆ ਗਿਆ, ਪੂਰਾ ਵੇਖਿਆ ਗਿਆ ਬਈ ਉਹਦਾ ਢਿੱਡ ਤੋਂ ਲੈ ਕੇ ਖਾਣੇ ਪਚਨ ਤੋਂ ਲੈ ਕੇ ਟੋਇਲਟ ਆਉਣ ਤੱਕ ਪੂਰਾ ਕੰਮ ਜਿਹੜੀ ਜੜੀ ਬੂਟੀ ਕਰੇ ਉਹ ਹੀ ਸਹੀ ਹੈ। ਜਿਵੇਂ ਇਕੱਲੀ ਆਪਾਂ ਗੱਲ ਕਰਨੇ ਆ ਆਂਵਲੇ ਦੀ, ਆਂਵਲਾ ਢਿੱਡ ਤੋਂ ਲੈ ਕੇ ਤੇ ਇਮਿਊਨਿਟੀ ਤੱਕ, ਕਬਜ਼ ਤੱਕ ਹਰ ਚੀਜ਼ ਤੇ ਕੰਮ ਕਰਦਾ। ਤੁਹਾਡੀ ਇਮਿਊਨਿਟੀ ਤੁਹਾਡੀ ਵਧਾਉਂਦਾ, ਲੀਵਰ ਤੁਹਾਡਾ ਠੀਕ ਕਰਦਾ। ਪਹਿਲਾਂ ਮੈਂ ਰੱਖਿਆ ਹੀ ਆਂਵਲਾ।
ਮਤਲਬ ਇਹ ਸਾਰਿਆਂ ਨੂੰ ਮਿਕਸ ਕਰਕੇ ਅਸੀਂ ਫੈਟੀ ਲੀਵਰ ਦਾ ਟ੍ਰੀਟਮੈਂਟ ਕਰਦੇ?
ਬਿਲਕੁਲ ਟ੍ਰੀਟਮੈਂਟ ਕਰ ਸਕਨੇ ਆ। ਦਸ ਚੀਜ਼ਾਂ ਹੁੰਦੀਆਂ ਜਿਹੜੀ ਯੂਜ਼ ਕਰਨੇ ਹੁੰਨੇ ਆ ਅਸੀਂ। ਇਹਦੇ 'ਚ ਆਂਵਲਾ ਹੈ, ਹਰੜ ਹੈ, ਬਹੇੜਾ ਹੈ, ਗਿਲੋਏ ਹੈ, ਕਾਲਮੇਘ ਹੈ, ਭੂਮੀ ਆਂਵਲਾ ਹੈ, ਕੁਟਕੀ ਹੈ, ਸਰਪੁੰਖਾ ਹੈ, ਪੁਨਰਨਵਾ ਹੈ। ਇਹ ਸਾਰੀ ਚੀਜ਼ਾਂ ਅਲੱਗ-ਅਲੱਗ ਤਰੀਕੇ ਨਾਲ ਲੀਵਰ ਤੇ ਕੰਮ ਕਰਦੀਆਂ। ਜਿੱਦਾਂ ਹੁਣ ਆਂਵਲਾ ਹੈ,
ਅਲੱਗ-ਅਲੱਗ ਤਰੀਕੇ ਨਾਲ ਕਿਵੇਂ ਜੀ?
ਅਲੱਗ-ਅਲੱਗ ਉਹੀ ਮੈਂ ਦੱਸਣ ਲੱਗਾ। ਜਿੱਦਾਂ ਆਂਵਲਾ ਹੈ, ਆਂਵਲਾ ਜ਼ਿਆਦਾ ਮਿੱਠਾ ਖਾਣ ਕਰਕੇ ਜਾਂ ਜ਼ਿਆਦਾ ਫਰੂਟ ਲੈਣ ਕਰਕੇ, ਐਵੇਂ ਦੀ ਚੀਜ਼ਾਂ ਲੈਣ ਕਰਕੇ ਜਿਹਦੇ 'ਚ ਫਰਕਟੋਜ਼ ਹੋਵੇ, ਫਰਕਟੋਜ਼ ਲੀਵਰ ਵਿੱਚ ਜਮ੍ਹਾਂ ਹੋ ਜੇ, ਉਹਨੂੰ ਕੱਟਣ ਵਾਸਤੇ ਆਂਵਲਾ ਹੈ, ਕਿਉਂਕਿ ਡਾਈਜੈਸ਼ਨ ਪੂਰਾ ਕਰਦਾ।
ਓਕੇ, ਅੱਛਾ, ਮਤਲਬ ਇਹ ਨਹੀਂ ਹੈ ਕਿ ਅਸੀਂ ਹਰ ਚੀਜ਼ ਦਾ ਮਿਕਸ ਕਰਕੇ ਚਮਚਾ ਮਾਰੀ ਅੰਦਰ ਤੇ ਫੈਟੀ ਲੀਵਰ ਜਾਊਗਾ ਬਾਹਰ।
ਜਦੋਂ ਸਾਡੇ ਕੋਲ ਮਰੀਜ਼ ਆਉਂਦਾ, ਅਸੀਂ ਉਹਦੀ ਪੂਰੀ ਹਿਸਟਰੀ ਲੈਂਦੇ ਹਾਂ, ਹਿਸਟਰੀ ਲੈ ਕੇ ਉਹਨੂੰ ਪੁੱਛ ਲੈਂਦੇ ਆ ਵੀ ਕੀ ਕੀ ਚੀਜ਼, ਲਾਈਫ ਸਟਾਈਲ ਕਿੱਦਾਂ ਦਾ ਤੇਰਾ। ਉਹਦੇ ਅਕੋਰਡਿੰਗ ਅਸੀਂ ਚੀਜ਼ਾਂ ਦਾ ਮਿਕਸਚਰ ਇੱਕ ਤਿਆਰ ਕਰ ਲਿਆ ਕਿ ਇਹ ਚੀਜ਼ਾਂ ਜਿਹੜੀਆਂ ਹੈ ਅਗਰ ਤੁਸੀਂ ਪਾ ਦਿਓ ਆਪਣੇ ਫਾਰਮੂਲੇ 'ਚ, ਘਰੇਲੂ ਨੁਸਖੇ 'ਚ, ਤੇ ਕਿਸੇ ਦੀ ਤਰ੍ਹਾਂ ਦਾ ਫੈਟੀ ਲੀਵਰ ਹੋਵੇ, ਚਾਹੇ ਉਹ ਸ਼ਰਾਬ ਪੀਣ ਕਰਕੇ ਹੋਵੇ।
ਸ਼ਰਾਬ, ਜਿਹੜੇ ਲੋਕ ਸ਼ਰਾਬ ਪੀਂਦੇ ਨੇ ਜੀ, ਸ਼ਰਾਬ ਪੀਂਦੇ ਨੇ ਨਾਲ ਚਿਕਨ ਦੇ ਜਿਹੜੇ ਉਹ ਚੱਲਦੇ ਨੇ ਜੀ, ਜਿਹੜੇ ਬੋਨਲੈਸ ਵੀ ਚੱਲਦਾ ਹੈ, ਵਿਦ ਬੋਨ ਵੀ ਚੱਲਦਾ, ਉਹਨਾਂ ਵਾਸਤੇ ਇਹਨਾਂ ਚੋਂ ਕਿਹੜਾ ਚੀਜ਼ ਕੰਮ ਕਰੂਗੀ? ਆਂਵਲਾ ਕੰਮ ਕਰੂ, ਕਾਲਮੇਘ ਕੰਮ?
ਇਹ ਦੇਖੋ, ਇਹ ਇਹ ਰੱਖੀ ਹੋਈ ਹੈ ਜੀ, ਇਹਨੂੰ ਫੋਕਸ ਕਰੋ ਜੀ।
ਅੱਛਾ,
ਇਹ ਲਿਖਿਆ ਕੁਟਕੀ।
ਠੀਕ ਹੈ,
ਕੁਟਕੀ ਕੱਲੀ ਲੀਵਰ ਨੂੰ ਡਿਟੌਕਸੀਫਾਈ ਕਰਦੀ ਹੈ ਜਿਹੜੀ ਦਾਰੂ ਪੀਣ ਕਰਕੇ ਹੁੰਦਾ ਹੈ।
ਓਕੇ,
ਇਹ ਰਾਮਬਾਣ ਨੁਸਖਾ ਹੈ ਕੁਟਕੀ।
ਓਕੇ,
ਐ ਮੈਨੂੰ ਪਤਾ ਸੀ ਸਵਾਲ ਆਂਦਾ ਹੀ ਆਂਦਾ, ਮੈਂ ਪਹਿਲੇ ਹੀ ਤਿਆਰੀ ਕਰਕੇ ਰੱਖੀ ਸੀ ਵੀ ਐਵੇਂ ਦੀ ਕੋਈ ਚੀਜ਼ ਤੁਸੀਂ ਛੇੜਨੀ ਹੈ, ਤੁਹਾਡੀ ਆਦਤ ਹੈ ਵੀ ਤੁਸੀਂ vaid ਨੂੰ ਨਾ ਪੂਰਾ ਨਿਚੋੜਨ ਦੀ ਕੋਸ਼ਿਸ਼ ਕਰਦੇ ਹੋ ਬਈ ਕੋਈ ਅੰਦਰੋਂ ਚੀਜ਼ ਕੱਢ ਕੇ ਦਰਸ਼ਕਾਂ ਨੂੰ ਦਿੱਤੀ ਜਾਵੇ।
ਜੀ ਜੀ ਜੀ।
ਕੁਟਕੀ ਕੱਲੀ ਯੂਜ਼ ਕਰੋ, ਜਿਹੜੇ ਲੋਕੀ ਐਲਕੋਹਲ ਪੀ ਕੇ ਲੀਵਰ ਖਰਾਬ ਕਰਦੇ ਆ ਉਹਦੇ 'ਚ ਕੰਮ ਕਰਦੀ ਹੈ। ਨਾਲੇ ਡਾਈਜੈਸ਼ਨ ਨੂੰ ਠੀਕ ਕਰਨ ਵਾਸਤੇ ਆਂਵਲਾ ਪਾਓ।
ਅੱਛਾ, ਮਤਲਬ ਤੁਸੀਂ ਫਿਰ ਜਿਹੜਾ ਲੀਵਰ ਸ਼ਰਾਬ ਪੀਣ ਕਰਕੇ ਖਰਾਬ ਹੋਇਆ ਉਹਦੇ ਵਿੱਚ ਬੇਸ ਤੁਸੀਂ ਕੁਟਕੀ ਰੱਖ ਦਿੰਦੇ ਹੋ, ਬਾਕੀ ਮਿਕਦਾਰ ਬਾਅਦ ਚ ਤੈਅ ਕਰ ਦਿਓ, ਓਕੇ।
ਬਾਕੀ ਚੀਜ਼ਾਂ ਵੀ ਐਡ ਹੁੰਦੀਆਂ। ਇਹਦੇ ਵਾਸਤੇ ਇਹ ਦਸ ਜੜੀ ਬੂਟੀਆਂ ਹੈ, ਜਿਵੇਂ ਕੁਟਕੀ ਹੈ।
ਭੱਲਾ ਸਾਹਿਬ ਦਾ ਕਿਵੇਂ ਠੀਕ ਕੀਤਾ ਸੀ ਜੀ ਫਿਰ ਤੁਸੀਂ?
ਭੱਲਾ ਸਾਹਿਬ ਦਾ ਇਹੀ ਜੜੀ ਬੂਟੀਆਂ ਦਿੱਤੀਆਂ ਸੀ, ਕੁਟਕੀ ਵੀ ਪਾਉਂਦੇ ਆ ਉਹਦੇ 'ਚ।
ਅੱਛਾ ਜੀ।
ਕੁਟਕੀ ਲੀਵਰ ਵਾਸਤੇ ਰਾਮਬਾਣ ਹੈ।
ਨਹੀਂ, ਜਿਹੜੇ ਇੰਟਰਮੀਡੀਏਟ ਜਿਹੜੀ ਫਾਸਟਿੰਗ ਕਰਕੇ ਪ੍ਰੋਬਲਮ ਆ ਗਈ ਉਹ
ਉਹਦੇ ਵਾਸਤੇ ਆਂਵਲਾ ਬੜਾ ਵਧੀਆ ਰੋਲ ਪਲੇ ਕਰਦਾ ਹੈ, ਪੁਨਰਨਵਾ ਬੜਾ ਵਧੀਆ ਪਲੇ ਕਰਦਾ ਹੈ ਰੋਲ, ਕਿਉਂਕਿ ਪੁਨਰਨਵਾ ਜਿਹੜਾ ਹੈ ਉਹ ਫ੍ਰੀ ਟੌਕਸਿਨਸ ਨੂੰ ਰਿਲੀਜ਼ ਕਰ ਦਿੰਦਾ ਬੋਡੀ ਚੋਂ, ਜਿਹੜਾ ਫ੍ਰੀ ਰੈਡੀਕਲ ਹੈ ਉਹਨੂੰ ਕੱਢ ਦਿੰਦਾ, ਡਾਈਜੈਸ਼ਨ ਨੂੰ ਇੰਪਰੂਵ ਕਰੇਗਾ।
ਓਕੇ, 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 ਭੁੱਖ ਲੱਗ,
ਜਦੋਂ ਇੰਪਰੂਵ ਹੋਏਗੀ ਡਾਈਜੈਸ਼ਨ, ਭੱਲਾ ਸਾਹਿਬ ਆਪਣੇ ਆਪ ਕਹਿ ਦੇਣਗੇ ਦੁਪਹਿਰ ਨੂੰ ਵੀ ਕੁਛ ਲਿਆਓ। ਜਦੋਂ ਲਿਆਓ ਤੇ ਉਹ ਲੀਵਰ ਨੇ ਠੀਕ ਹੋ ਜਾਣਾ ਜਦ ਹੀ। ਇੱਦਾਂ ਹੀ ਗਿਲੋਏ ਹੈ, ਕਾਲਮੇਘ ਹੈ। ਕਾਲਮੇਘ ਦਾ ਬੜਾ ਵਧੀਆ ਰੋਲ ਹੈ। ਲੀਵਰ ਦਾ ਸੈੱਲ ਜਿਹੜਾ ਡੈਮੇਜ ਹੋ ਰਿਹਾ ਉਹਨੂੰ ਠੀਕ ਕਰਨ ਵਾਸਤੇ ਕਾਲਮੇਘ ਹੈ।
ਓਕੇ,
ਭੂਮੀ ਆਂਵਲਾ ਹੈ, ਇਹ ਰਾਮਬਾਣ ਕਿਹਾ ਗਿਆ। ਭੂਮੀ ਆਂਵਲਾ ਤੇ ਕੁਟਕੀ, ਕਿਸੇ ਵੀ ਤਰ੍ਹਾਂ ਦਾ ਫੈਟੀ ਲੀਵਰ ਹੈ, ਭੂਮੀ ਆਂਵਲਾ is the main medicine. ਕੋਈ ਫਾਰਮੂਲਾ ਤੁਸੀਂ ਦੇਖ ਲਓ, ਕੋਈ ਤੁਸੀਂ ਦਵਾਈ ਖਾ ਰਹੇ ਹੋ ਦੇਖ ਲਓ, ਕੋਈ ਤੁਸੀਂ ਕਿਸੇ ਹਕੀਮ ਤੋਂ, vaid ਤੋਂ ਕੋਈ ਚੀਜ਼ ਖਾ ਰਹੇ ਹੋ, ਉਹਦੇ 'ਚ ਭੂਮੀ ਆਂਵਲਾ ਮਿਲੇਗਾ ਹੀ ਮਿਲੇਗਾ। ਘੱਟੋ ਘੱਟ ਤੀਹ ਤੋਂ ਚਾਲੀ ਪਰਸੈਂਟ ਭੂਮੀ ਆਂਵਲਾ ਪਾਇਆ ਹੋਏਗਾ ਉਹਨੇ, ਮੇਨ ਇਨਗਰੀਡੀਐਂਟ ਹੈ।
ਓਕੇ,
ਤੁਸੀਂ ਇਨ ਚੀਜ਼ਾਂ ਦੀ, ਸਰਪੁੰਖਾ ਹੈ, ਇਹ ਜਿਹੜੇ ਨਵੇਂ ਸੈੱਲ ਬਣਦੇ ਆ ਉਹਨਾਂ ਦੇ ਬਣਨ ਦਾ ਤੇਜ਼ ਕਰ ਦਿੰਦਾ।
ਹੂੰ, ਓਕੇ,
ਲੀਵਰ ਉਮਰ ਦੇ ਹਿਸਾਬ ਨਾਲ ਹੌਲੀ ਹੌਲੀ ਰੀਜਨਰੇਟ ਹੋਣਾ ਘਟੂਗਾ, ਹਰ ਚੀਜ਼ ਘਟ।
ਹੂੰ। ਜਿਹੜੇ ਕੁਲਚੇ ਛੋਲੇ ਭਟੂਰੇ ਖਾ ਕੇ ਜਿਨ੍ਹਾਂ ਨੇ ਫੈਟੀ ਲਿਵਰ ਕਰ ਲਏ ਜੀ, ਉਹ ਉਹਨਾਂ ਵਾਸਤੇ ਕਿਹੜੀ ਚੀਜ਼ ਵਧੀਆ ਇਹਨਾਂ ਚੋਂ?
ਹਾਂ, ਉਹ ਉਹਨਾਂ ਵਾਸਤੇ ਆਂਵਲਾ ਹੈ, ਸਰਪੁੰਖਾ, ਇਹ ਸਾਰਿਆਂ ਦਾ ਇੱਕ ਕੰਬੀਨੇਸ਼ਨ ਬਣਾਉਣਾ ਹੁੰਦਾ ਸਾਨੂੰ।
ਓਕੇ,
ਇਹ ਕੰਬੀਨੇਸ਼ਨ ਵਿੱਚ ਕੀ ਹੈ ਕਿ ਇੱਕ ਮਾਤਰਾ ਇੰਦੀ ਲੈ ਲਈ, ਇੰਦੀ ਲੈ ਲਈ, ਇੰਦੀ ਲੈ ਲਈ। ਜਿਵੇਂ ਸੌ ਗ੍ਰਾਮ ਇਹ ਲਿੱਤਾ, ਸੌ ਗ੍ਰਾਮ ਗਿਲੋਏ ਲੈ ਲਿਆ, ਪੰਜਾਹ ਗ੍ਰਾਮ ਕਾਲਮੇਘ, ਪੰਜਾਹ ਗ੍ਰਾਮ ਭੂਮੀ ਆਂਵਲਾ, ਸੌ ਗ੍ਰਾਮ ਕੁਟਕੀ, ਪੰਜਾਹ ਗ੍ਰਾਮ ਸਰਪੁੰਖਾ, ਪੰਜਾਹ ਗ੍ਰਾਮ ਪੁਨਰਨਵਾ, ਇਹ ਸਾਰੀ ਚੀਜ਼ਾਂ ਲੈ ਲਈਆਂ।
ਠੀਕ,
ਇਹਨਾਂ ਨੂੰ ਕੁੱਟ ਕੇ ਪਾਊਡਰ ਬਣਾ ਲਿਆ।
ਠੀਕ ਹੈ,
ਮੈਂ ਘਰੇਲੂ ਨੁਸਖਾ ਇਸੇ ਵਾਸਤੇ ਦੱਸਣਾ ਹੁੰਦਾ ਵੀ ਮੇਰੇ ਕੋਲ ਲੋਕੀ ਨਾ ਆਉਣ, ਘਰੇ ਬਣਾ ਲੈਣ ਤੇ ਘਰੇ ਖਾ ਲੈਣ ਤੇ ਆਪਣਾ ਲੀਵਰ ਠੀਕ ਕਰ ਲੈਣ, ਕਿਉਂਕਿ ਪੰਜਾਬ ਵਿੱਚ ਪ੍ਰੋਬਲਮ ਇੰਨੀ ਜ਼ਿਆਦਾ ਹੈ। ਇਹ ਸਾਰੀ ਚੀਜ਼ਾਂ ਨੂੰ ਕੁੱਟ ਕੇ ਪਾਊਡਰ ਬਣਾ ਕੇ ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮ ਨੂੰ ਲੈਣ, ਆਪਣੇ ਘਰੇ ਬਹਿ ਕੇ ਠੀਕ ਹੋਣ।
ਪਰ ਬਹੁਤ ਸਾਰੇ ਇਦਾਂ ਦੇ ਵੀ ਲੋਕ ਹੈਗੇ ਨੇ ਡਾਕਟਰ ਸਾਹਿਬ, ਜਿਨ੍ਹਾਂ ਨੇ ਇਹ ਨੁਸਖੇ ਫਾਰਮੂਲੇ ਘਰੇਲੂ ਯੂਜ਼ ਕਰਦੇ ਨੇ, ਉਹ ਕਹਿੰਦੇ ਵੀ ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ ਜੀ, ਸਾਡਾ ਲੀਵਰ ਦਾ ਲੀਵਰ ਉੱਥੇ ਹੀ ਖੜਾ ਹੈ।
ਬਿਲਕੁਲ ਇਹੀ ਗੱਲ ਹੈ ਮੇਨ। ਸਭ ਤੋਂ ਮੇਨ ਗੱਲ ਹੁੰਦੀ ਹੈ ਕੁਆਲਿਟੀ, ਕਿਸ ਵੈਰਾਈਟੀ ਦੀ ਤੁਸੀਂ ਜੜੀ ਬੂਟੀ ਲੈ ਰਹੇ ਹੋ। ਜਿਵੇਂ ਹੁਣ ਇਹ ਕੁਟਕੀ ਹੈ, ਦੇਖੋ ਇਹਦੀ ਕਲਾਸ ਦੇਖੋ, ਐਵੇਂ ਹੀ ਇਹ ਇਹ ਦੇਖੋ ਕਾਲਮੇਘ ਹੈ, ਇਹ ਕੁਆਲਿਟੀ ਹੈ। ਸਭ ਤੋਂ ਪਹਿਲੇ ਹੈ ਕੁਆਲਿਟੀ ਕਿ ਕਿਹੜੀ ਜੜੀ ਬੂਟੀ ਕਿੱਦਾਂ ਦੀ ਹੈਗੀ, ਫਿਰ ਉਹਦੇ 'ਚ ਰਸ ਕਿੰਨਾ ਹੈ। ਇਹ ਨਾ ਹੋਵੇ ਬਈ ਅੱਜ ਕੋਈ ਬੂਟੀ ਤੋੜੀ ਹੈ, ਦਸ ਸਾਲ ਤੱਕ ਉਹ ਪਈ ਰਹੀ, ਉਹਦਾ ਤੇ ਸੱਤ ਉਹੀ ਉੱਡ ਜਾਣਾ। ਫਿਰ ਕਿੰਨੀ ਕੁਆਂਟੀਟੀ ਪਾਣੀ ਹੈ, ਕਿੰਨੀ ਚੀਜ਼ ਉਹਦੇ ਵਿੱਚ ਪਾਈਏ, ਇਹ ਕਿੰਨੇ ਗ੍ਰਾਮ ਪਾਣੀ ਹੈ, ਕਿੰਨੇ ਗ੍ਰਾਮ ਪਾਣੀ ਹੈ, ਇਹ ਠੀਕ ਪਵੇ ਤਾਂ ਕਿ ਮੇਲ ਠੀਕ ਬਣੇ ਚੀਜ਼ ਦਾ।
ਓਕੇ, ਕੰਬੀਨੇਸ਼ਨ ਠੀਕ ਬਣੇ।
ਹਾਂ,
ਹੂੰ
ਕੁਆਲਿਟੀ ਕਿੰਨਾ ਉਹਦੇ 'ਚ ਦਮ ਹੈ ਚੀਜ਼ 'ਚ, ਤਾਜ਼ੀ ਹੈ ਕਿ ਨਹੀਂ, ਕਿੰਨੀ ਪਾਣੀ ਹੈ ਤੇ ਕਦੋਂ ਲੈਣੀ ਹੈ,
ਠੀਕ।
ਖਾਲੀ ਪੇਟ ਲੈਣੀ ਹੈ।
ਤੇ ਜਿਹੜੇ ਨੁਸਖੇ ਟੋਟਕੇ ਫਾਰਮੂਲੇ, ਇਸ ਵਾਰ ਤਾਂ ਮਾਫ ਕਰਨਾ ਮੈਂ, ਤੁਸੀਂ ਕਹਿ ਰਹੇ ਹੋ ਕਿ ਘਰੇ ਠੀਕ ਕਰ ਲਓ, ਪਰ ਸਾਡੇ ਹਾਲਾਤ ਤਾਂ ਇਹ ਨੇ ਡਾਕਟਰ ਸਾਹਿਬ ਕਿ ਅਸੀਂ ਬਹੁਤ ਵਾਰ ਹੁੰਦਾ ਕਿ ਦਫ਼ਤਰ ਜਾ ਕੇ ਬ੍ਰੇਕਫਾਸਟ ਕਰਦੇ ਸੀ ਤਾਂ ਰੋਟੀ ਵੀ ਖਾਣ ਦਾ ਟਾਈਮ ਨਹੀਂ ਹੁੰਦਾ, ਤੇ ਇਹ ਨੁਸਖੇ ਫਾਰਮੂਲੇ ਕੌਣ ਬਣਾਏ ਜੀ?
ਦੇਖੋ, ਇਹਦੀ ਪ੍ਰੋਬਲਮ ਦਾ ਹੱਲ ਕੱਢਿਆ, ਪਰ ਮੈਂ ਚਾਹੁੰਦਾ, ਕਿਉਂਕਿ ਮੈਂ ਇਕੱਲਾ, ਮੈਂ ਨਹੀਂ ਚਾਹੁੰਦਾ ਮੇਰੇ ਕੋਲ ਭੀੜ ਲੱਗੇ, ਉਹੀ ਮੇਰੇ ਪਿੱਛੇ ਪਿੱਛੇ ਮਰੀਜ਼ ਰਵੇ। ਇਹ ਫਾਰਮੂਲਾ ਦੱਸਦਾ, ਘਰੇ ਬਣਾਓ। ਜੇ ਕੋਈ ਐਸਾ ਬੰਦਾ ਹੈ ਜਿਹਨੂੰ ਮਜਬੂਰੀ ਹੈ ਬਈ ਨਹੀਂ ਹੈ, ਉਹਦੇ ਵਾਸਤੇ ਅਸੀਂ ਇਹ ਪਾਊਡਰ ਤਿਆਰ ਕਰਤਾ।
ਇਹ ਕੀ ਚੀਜ਼ ਹੈ ਜੀ?
ਇਹੀ ਸਾਰੀ ਚੀਜ਼ਾਂ ਨੂੰ, ਪਿਓਰ ਚੀਜ਼ਾਂ ਨੂੰ ਪਾ ਕੇ ਇਹ ਕਾੜਾ ਤਿਆਰ ਕਰਤਾ ਸੀ।
ਓਕੇ,
ਇਹਦੇ ਨਾਲ ਕੀ ਹੈ, ਇਹਨੂੰ ਕਾੜਾ, ਇਹਨੂੰ ਇੱਕ ਚਮਚ ਪਾਓ ਪੰਜ ਸੌ ਐਮ ਐਲ ਪਾਣੀ 'ਚ, ਅੱਧਾ ਲੀਟਰ ਪਾਣੀ ਲੈ ਲਿਆ, ਉਹਦੇ 'ਚ ਇੱਕ ਚਮਚ ਪਾ ਦਿਓ, ਇਹਨੂੰ ਉਬਾਲ ਲਓ।
ਕਾੜਾ ਜੀ, ਕਾੜਾ
ਜਦੋਂ ਪਾਣੀ ਰਹਿ ਜੇ ਇੱਕ ਸੌ ਪੱਚੀ ਐਮ ਐਲ, ਇਹਨੂੰ ਪੀ ਲਓ।
ਜੀ। ਹੂੰ
ਫਿਰ ਇਹ ਬਣਾਤੀ ਨਾਲੇ ਹੀ ਗੋਲੀ ਇਸੇ ਚੀਜ਼ਾਂ ਦੀ ਕੰਬੀਨੇਸ਼ਨ ਕਰਕੇ।
ਹੂੰ ਓਕੇ,
ਇਹ ਨਾਲੇ ਦੀ ਨਾਲੇ ਹੀ ਅਸੀਂ ਦੋ ਗੋਲੀ ਸਵੇਰੇ, ਦੋ ਗੋਲੀ ਸ਼ਾਮ ਨੂੰ ਲਵੋ, ਲੀਵਰ ਠੀਕ। ਜਿਹਨੂੰ ਫੈਟੀ ਲੀਵਰ ਗ੍ਰੇਡ ਵਨ ਹੈ, ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ ਲਵੇ। ਨਾਲ ਹੀ ਲੈ ਲਿਆ ਆਪਾਂ ਅਰਕ, ਇਹ ਚੀਜ਼ਾਂ ਦਾ ਅਰਕ ਕੱਢਿਆ ਹੋਇਆ। ਇਹ ਸਾਰੀ ਚੀਜ਼ਾਂ ਕੰਬਾਈਨ ਕਰਕੇ ਅਗਰ ਬੰਦਾ ਲੈਂਦਾ ਹੈ, ਫੈਟੀ ਲੀਵਰ ਕਿਸੇ ਵੀ ਸਟੇਜ ਦਾ ਉਹ ਠੀਕ ਹੋ ਜਾਂਦਾ ਹੈ। ਫੈਟੀ ਲੀਵਰ ਗ੍ਰੇਡ ਵਨ ਹੈ, ਮਹੀਨੇ 'ਚ ਠੀਕ ਹੋ ਜਾਂਦਾ ਹੈ। ਗ੍ਰੇਡ ਟੂ ਹੈ, ਦੋ ਮਹੀਨੇ ਲੱਗਣਗੇ। ਗ੍ਰੇਡ ਥ੍ਰੀ ਹੈ, ਤਿੰਨ ਮਹੀਨੇ ਲੱਗਣਗੇ।
ਅੱਛਾ,
ਇਹ ਸਿੰਪਲ ਤਰੀਕਾ ਹੈ। ਤੁਸੀਂ ਪਾਣੀ ਲਿੱਤਾ, ਪਾਣੀ 'ਚ ਇਹਦੀ ਇੱਕ ਚਮਚ ਪਾ ਲੈਣੀ ਹੈ। ਆਪਾਂ ਇੰਨਾ ਕੁ ਇੱਕ ਚਮਚ ਦੇ ਨੇੜੇ ਤੇੜੇ ਪਾਣੀ 'ਚ ਪਾ ਲਿਆ, ਠੀਕ ਹੈ।
ਠੀਕ ਹੈ ਜੀ,
ਪਾਣੀ ਲੈਣਾ ਹੈ ਅੱਧਾ ਲੀਟਰ, ਮੈਂ ਤੇ ਇੱਕ ਗਲਾਸ ਪਾਣੀ ਲਿੱਤਾ।
ਠੀਕ ਹੈ ਜੀ,
ਇਹਨੂੰ ਸਾਰੀ ਰਾਤ ਭਿਗੋ ਕੇ ਰੱਖ ਦਿਓ।
ਠੀਕ ਹੈ।
ਸਵੇਰੇ ਇਸ ਪਾਣੀ ਨੂੰ ਉਬਾਲ ਲਓ। ਜਦੋਂ ਇੱਕ ਗਲਾਸ ਪਾਣੀ ਰਹਿ ਜੇ, ਇਹਨੂੰ ਛਾਣ ਲਓ, ਇਹ ਸਾਰਾ ਸਮਾਨ ਬਾਹਰ ਆ ਜਾਏਗਾ।
ਇਹ ਪਾਣੀ ਨੂੰ ਪੀ ਲਓ, ਸਵੇਰੇ ਨਿਰਨੇ ਕਾਲਜੇ ਪੀ ਲਓ, ਤੁਹਾਡਾ ਲੀਵਰ ਕਦੀ ਵੀ ਫੈਟੀ ਨਹੀਂ ਹੋਏਗਾ। ਜਿਹੜੇ ਮੇਰੇ ਭਰਾ ਦਾਰੂ ਪੀ ਕੇ ਲੀਵਰ ਖਰਾਬ ਕਰ ਚੁੱਕੇ ਹੈ,
ਨਾਨ ਅਲਕੋਹਲਿਕ, ਉਹ ਜਿਵੇਂ ਹੁਣ ਭੱਲਾ ਸਾਹਿਬ ਕਹਿੰਦੇ ਨੇ ਮੈਂ ਦਾਰੂ ਪੀਂਦਾ, ਫੁੱਲ ਵੈਜੀਟੇਰੀਅਨ ਬੰਦਾ, ਉਹਨਾਂ ਦੇ ਵੀ ਲੀਵਰ ਖਰਾਬ ਹੋ ਰਹੇ ਨੇ, ਫਿਰ ਉਹ ਕੀ ਕਰਨ?
ਉਹ ਵੀ
ਉਹ ਕਿਹਦੀ ਮਾਂ ਨੂੰ ਮਾਸੀ ਆਖਣ?
ਉਹਨਾਂ ਦਾ ਵੀ ਸੇਮ ਹੈ। ਦੇਖੋ ਲੀਵਰ ਈਵਨ ਕਿ ਕੁਝ ਦਵਾਈਆਂ ਨਸੈਡ ਹੈ, ਦਰਦਾਂ ਦੀਆਂ ਦਵਾਈਆਂ ਜਿਹਨੂੰ ਖਾ ਕੇ ਲੀਵਰ ਖਤਮ ਹੋ ਜਾਂਦਾ ਹੈ, ਦਵਾਈਆਂ ਖਾ ਕੇ ਕਿਡਨੀ ਖਤਮ ਹੋ ਜਾਂਦੀ ਹੈ, ਉਹਨਾਂ ਉੱਤੇ ਵੀ ਇਹੀ ਚੀਜ਼ਾਂ ਕੰਮ ਕਰਦੀਆਂ, ਕਿਉਂਕਿ ਲੀਵਰ ਦੀ ਜਿਹੜੀ ਤੁਸੀਂ ਪਹਿਲੇ ਗੱਲ ਕੀਤੀ ਸੀ, ਆਪਣੇ ਆਪ ਨੂੰ ਰੀਜੂਵੀਨੇਟ ਕਰ ਲੈਂਦਾ, ਉਹ ਰੀਜੂਵੀਨੇਟ ਕਰਦਾ, ਪਰ ਉਹਨੂੰ ਇਹ ਚੀਜ਼ਾਂ ਸਪੋਰਟ ਕਰਦੀਆਂ। ਜਿਹੜੇ ਸੈੱਲ ਠੀਕ ਨਹੀਂ ਹੋ ਰਹੇ ਜਾਂ ਜਿਹੜੇ ਸੈੱਲ ਡੈੱਡ ਹੋ ਰਹੇ ਆ, ਉਹਨਾਂ ਉੱਤੇ ਫਿਰ ਇਹ ਜੜੀ ਬੂਟੀਆਂ ਕੰਮ ਕਰਦੀਆਂ।
ਤੁਸੀਂ ਇਹ ਗੱਲ ਕਹਿ ਰਹੇ ਹੋ ਡਾਕਟਰ ਸਾਹਿਬ ਵੀ ਸਾਡਾ ਸਿਰ ਦਰਦ ਹੋਇਆ, ਅਸੀਂ ਚੱਕੀ ਗੋਲੀ ਖਾ ਲਈ, ਸਾਡਾ ਪੇਟ ਦਰਦ ਹੋਇਆ, ਅਸੀਂ ਚੱਕੀ ਗੋਲੀ ਖਾ ਲਈ, ਸਾਨੂੰ ਲੂਜ਼ ਮੋਸ਼ਨ ਹੋਏ, ਅਸੀਂ ਚੱਕੀ ਗੋਲੀ ਖਾ ਲਈ, ਸਾਡੇ ਸਰਵਾਈਕਲ ਦਾ ਦਰਦ ਹੋਇਆ, ਕਿਤੇ ਹੋਰ ਜੋੜਾਂ 'ਚ ਦਰਦ ਹੋਇਆ, ਚੱਕੀ ਅਸੀਂ ਗੋਲੀ ਖਾ ਲਈ, ਤੇ ਉਹਦੇ ਨਾਲ ਵੀ ਲੀਵਰ ਖਰਾਬ ਹੋ ਸਕਦਾ ਜੀ? ਇਹ ਤਾਂ ਬੜੀ ਵੱਡੀ ਗੱਲ ਹੈ ਜੀ।
ਮੈਡੀਕਲ ਫੀਲਡ ਦੀ ਸਭ ਤੋਂ ਸੇਫ ਦਵਾਈ ਜਿਹਨੂੰ ਕਹਿੰਦੇ ਆ ਨਾ ਅਸੀਂ, ਉਹ ਕਹਿੰਦੇ ਆ ਪੈਰਾਸੀਟਾਮੋਲ।
ਜੀ।
ਕਿਸੇ ਨੂੰ ਬੁਖਾਰ ਹੁੰਦਾ ਖਾ ਲੈਂਦੇ, ਦੇ ਦਿੰਦੇ।
ਇਸ ਤਾਂ ਬੱਚਿਆਂ ਨੂੰ ਵੀ ਦੇ ਦਿੰਦੇ ਜੀ,
ਉਹਦੀ ਸਭ ਤੋਂ ਵੱਡੀ ਕੰਪਲਿਕੇਸ਼ਨ ਹੈ ਲੀਵਰ ਦੇ ਡੈਮੇਜ ਕਰਨਾ। ਪੈਰਾਸੀਟਾਮੋਲ ਸਭ ਤੋਂ ਸੇਫ ਹੈ, ਪਰ ਉਹ ਵੀ ਲੀਵਰ ਨੂੰ ਖਰਾਬ ਕਰਦੀ ਹੈ।
ਉਹ ਲਿਖਿਆ ਵੀ ਹੁੰਦਾ ਜੀ ਵੀ ਫਿਰ,
ਪਰ ਸਾਡੀ ਮਜਬੂਰੀ ਹੈ, ਸਾਨੂੰ ਤੁਰੰਤ ਠੀਕ ਕਰਨਾ ਹੁੰਦਾ। ਅਸੀਂ ayurveda ਵਾਲੇ ਪਾਸੇ ਨਹੀਂ ਜਾਣਾ ਚਾਹੁੰਦੇ। ayurveda ਵਿੱਚ ਵੀ ਐਵੇਂ ਦੀ ਜੜੀ
ਨਹੀਂ ਚੋ ਇੱਕ ਲੋਕ ਐਂ ਕਿਉਂ ਚਾਹੁੰਦੇ ਨੇ ਵੀ ਇਹ ਚੁਟਕੀ ਵਜਾ ਕੇ ਠੀਕ ਹੋ ਜੀ?
ਟਾਈਮ ਨਹੀਂ ਹੈ ਨਾ। ਮੈਂ ਤੁਹਾਨੂੰ ਕਿਹਾ ਇਹ ਸਾਰੀ ਬਿਮਾਰੀਆਂ ਟਾਈਮ ਦੀਆਂ ਤੇ ਹੈ ਬਈ ਕਾਹਲੀ 'ਚ ਕੰਮ ਕਰਨਾ, ਤਿੰਨ ਕੰਮ ਇਕੱਠੇ ਕਰਨੇ, ਟੀਵੀ ਲਾਇਆ ਹੋਇਆ, ਇੱਧਰੋਂ ਰੋਟੀ ਖਾ ਰਹੇ ਹੈ, ਇੱਧਰੋਂ ਕੰਨ ਨੂੰ ਫੋਨ ਲਾਇਆ ਹੋਇਆ, ਤਿੰਨ ਕੰਮ ਹੋ ਰਹੇ ਹੈ, ਲੀਵਰ ਨੂੰ ਪਤਾ ਹੀ ਨਹੀਂ ਲੱਗਦਾ ਰੋਟੀ ਆ।
ਤੇ ਫਿਰ ਰੋਟੀ ਖਾਣ ਦਾ ਤਰੀਕਾ ਕਿਹੜਾ ਜੀ ਸਹੀ?
ਸਭ ਤੋਂ ਸਹੀ ਤਰੀਕਾ ਹੈ ਟੀਵੀ ਕਰੋ ਬੰਦ। ਰੋਟੀ ਖਾਣ ਤੋਂ ਅਗਰ ਤੁਸੀਂ ਪਾਣੀ ਪੀਣਾ ਹੈ ਤੇ ਅੱਧਾ ਪੌਣਾ ਘੰਟਾ ਪਹਿਲੇ ਪਾਣੀ ਪੀਓ, ਰੋਟੀ ਖਾਂਦੇ ਹੋਏ ਪਾਣੀ ਨਹੀਂ ਪੀਣਾ।
ਠੀਕ ਹੈ
ਰੋਟੀ ਜਦੋਂ ਖਾਓ ਧਿਆਨ ਰੋਟੀ ਪਾਸੇ ਹੋਵੇ। ਦੋ ਚੀਜ਼ਾਂ ਮਿਕਸ ਕਰਕੇ ਨਹੀਂ ਖਾਣੀਆਂ, ਚਾਵਲ ਤੇ ਰੋਟੀ ਮਿਕਸ ਕਰਕੇ ਨਹੀਂ ਖਾਣੀ। ਅਗਰ ਚਾਵਲ ਤੇ ਰੋਟੀ ਦੋਵੇਂ ਚੀਜ਼ਾਂ,
ਡਾਕਟਰ ਸਾਹਿਬ, ਬਹੁਤ ਲੋਕ ਬਹੁਤ ਲੋਕ ਵੀਡੀਓ ਦੇਖਣੀ ਬੰਦ ਕਰ ਦੇਣਗੇ ਇਸ ਤੋਂ ਬਾਅਦ,
ਜੇ ਮੈਂ ਤੇ ਸੱਚ ਦੀ ਗੱਲ ਕਰ ਰਿਹਾ, ਜੇ ਚਾਵਲ ਤੇ ਰੋਟੀ ਇਕੱਠੀ ਖਾਣੀ ਹੈ ਤੇ ਵਿੱਚੇ ਗੈਪ ਦੇਣਾ, ਜਿਵੇਂ ਚਾਵਲ ਖਾ ਲਏ, ਉਸ ਤੋਂ ਬਾਅਦ ਕੋਈ ਚੀਜ਼ ਵਿੱਚੇ ਲਓ, ਜਿਵੇਂ ਦਾਲ ਥੋੜ੍ਹੀ ਜਿਹੀ ਪੀ ਲਓ, ਸਬਜ਼ੀ ਥੋੜ੍ਹੀ ਜਿਹੀ ਖਾ ਲਓ ਤਾਂ ਕਿ ਇੱਕ ਗੈਪ ਆ ਜੇ, ਫਿਰ ਚਾਵਲ ਲਓ। ਕੰਸੰਟਰੇਟ ਇੱਕ ਜਗ੍ਹਾ ਕਰਕੇ ਖਾਣਾ ਹੈ, ਟੀਵੀ ਦੇਖਦੇ ਹੋਏ ਰੋਟੀ ਨਹੀਂ ਖਾਣੀ।
ਲੀਵਰ ਕਨਫਿਊਜ਼ ਹੋ ਜਾਂਦਾ ਤੁਹਾਡਾ ਕਹਿਣ ਦਾ।
ਯੈਸ, ਦੇਖੋ ਇੱਕ ਲੋ ਸੀਗਾ, ਮੈਂ ਤੁਹਾਨੂੰ ਦੱਸਣਾ, ਹਾਲਾਂਕਿ ਆਪਣੇ ਜਿਹੜੇ ਆਡੀਅੰਸ ਹੈ, ਦਰਸ਼ਕ ਹੈ, ਉਹਨਾਂ ਨੂੰ ਸ਼ਾਇਦ ਮੇਰੀ ਗੱਲ ਨਾ ਸਮਝ ਆਵੇ, ਪਰ ਸਾਇੰਟੀਫਿਕ ਗੱਲ ਹੈ, ਮੈਂ ਜ਼ਰੂਰ ਦੱਸਾਂਗਾ। ਇੱਕ ਪਾਰਵੋਜ਼ ਲਾ ਸੀ, ਉਹ ਕੀ ਕਰਦੇ ਹੁੰਦੇ ਸੀ, ਕੁੱਤੇ ਨੂੰ ਰੋਟੀ ਪਾਉਂਦੇ ਸੀ ਘੰਟੀ ਵਜਾ ਕੇ, ਘੰਟੀ ਵਜਾਣੀ, ਉਸ ਤੋਂ ਬਾਅਦ ਕੁੱਤੇ ਨੂੰ ਰੋਟੀ ਦੇ ਦੇਣੀ। ਪੰਦਰਾਂ ਦਿਨ ਇਦਾਂ ਹੀ ਚੱਲਦਾ ਰਿਹਾ। ਸੋਲ੍ਹਵੇਂ ਦਿਨ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਘੰਟੀ ਵਜਾਤੀ, ਕੁੱਤੇ ਨੂੰ ਰੋਟੀ ਨਹੀਂ ਦਿੱਤੀ। ਜਾ ਕੇ ਦੇਖਿਆ ਕੁੱਤੇ ਦੇ ਮੂੰਹ 'ਚ ਰਾਲ ਆ ਗਈ ਵੀ ਹੁਣ ਰੋਟੀ ਆਏਗੀ। ਐਵੇਂ ਹੀ ਸਾਡੇ ਢਿੱਡ ਨੂੰ ਪਤਾ ਹੈ ਢਿੱਡ ਨੂੰ ਪਤਾ ਹੁੰਦਾ ਹੈ ਕਿ ਰੋਟੀ ਦਾ ਟਾਈਮ ਹੋ ਗਿਆ, ਰੋਟੀ ਆਣੀ ਹੈ। ਜਿਹੜੇ ਲੋਕੀ ਵਰਤ ਰੱਖ ਲੈਂਦੇ, ਢਿੱਡ ਕਨਫਿਊਜ਼ ਰਹਿੰਦਾ, ਜਿਹੜੀ ਹੁਣੇ ਗੱਲ ਹੋਈ ਸੀ ਵੀ ਰੋਟੀ ਆਏਗੀ ਕਦੋਂ, ਜਦੋਂ ਆਏਗੀ ਦਾ ਨਹੀਂ ਪਤਾ ਤੇ ਉਹ ਅਗਨੀ ਨਹੀਂ ਬਣਦੀ, ਉਹ ਲੀਵਰ ਨੂੰ ਖਰਾਬ ਕਰਦੀ ਹੈ। ਇੱਕ ਹੋਰ ਇੰਪੋਰਟੈਂਟ ਤੁਹਾਨੂੰ ਮੈਂ ਗੱਲ ਦੱਸਾਂ,
ਜੀ।
ਪਹਿਲੇ ਟਾਈਮ ਵਿੱਚ ਕੀ ਹੁੰਦਾ ਸੀ, ਜਦੋਂ ਰੋਟੀ ਖਾਣੀ ਹੁੰਦੀ ਸੀ, ਸਵੇਰੇ ਅਸੀਂ ਗੱਲ ਕਰਦੇ ਸੀ ਵੀ ਅੱਜ ਦੁਪਹਿਰੇ ਕੀ ਬਣਨਾ, ਠੀਕ। ਸਾਡੇ ਦਿਮਾਗ ਨੂੰ ਮੈਸੇਜ ਚਲਾ ਜਾਂਦਾ ਸੀ ਚੁੱਪਚਾਪ ਕਿ ਸ਼ਾਮ ਨੂੰ, ਦੁਪਹਿਰ ਨੂੰ ਮੂੰਗੀ ਦੀ ਦਾਲ ਬਣਨੀ ਹੈ। ਸਾਡੇ ਢਿੱਡ 'ਚ ਅਗਨੀ ਮੂੰਗੀ ਦੀ ਦਾਲ ਦੇ ਹਿਸਾਬ ਨਾਲ ਪੈਦਾ ਹੋ ਜਾਂਦੀ ਸੀ ਵੀ ਮੂੰਗੀ ਦੀ ਦਾਲ ਪਚਾਣੀ ਹੈ।
ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ।
ਅੱਜ ਦੇ ਟਾਈਮ ਵਿੱਚ ਕੀ ਹੈ, ਪੀਜ਼ਾ ਆਉਂਦਾ ਤੀਹ ਮਿੰਟ 'ਚ, ਕਲੇਮ ਕਰਦੇ ਆ ਤੀਹ ਮਿੰਟ 'ਚ ਨਹੀਂ ਆਇਆ ਤੇ ਫ੍ਰੀ ਮਿਲੂਗਾ। ਤੁਹਾਡੇ ਢਿੱਡ ਨੂੰ ਟਾਈਮ ਨਹੀਂ ਮਿਲਦਾ। ਬਰਗਰ ਤੁਸੀਂ ਜਾ ਰਹੇ ਹੋ, ਬਰਗਰ ਦੀ ਦੁਕਾਨ ਦੇਖੀ, ਬ੍ਰੇਕ ਮਾਰੀ, ਲਿਆ ਫੜਾ ਦੋ ਬਰਗਰ। ਤੁਸੀਂ ਟਾਈਮ ਕਿੱਥੇ ਦਿੱਤਾ ਢਿੱਡ ਨੂੰ, ਤੁਸੀਂ ਟਾਈਮ ਕਿੱਥੇ ਦਿੱਤਾ ਲੀਵਰ ਨੂੰ ਕਿ ਉਹ ਇੰਜਾਈਮ ਛੱਡੇ, ਉਹ ਪਚਾਵੇ।
ਇਹਦਾ ਮਤਲਬ ਸਾਡੇ ਤਾਂ ਜਿਹੜੇ ਬਜ਼ੁਰਗ ਸੀ ਉਹ ਵਿਗਿਆਨਿਕ ਸੀ, ਜਿਹੜੇ ਸਵੇਰੇ ਪੁੱਛ ਕੇ ਜਾਂਦੇ ਸੀ ਭਗਵਾਨ ਨੇ ਰਾਤ ਨੂੰ ਕੀ ਬਣਾਉਣਾ, ਦੁਪਹਿਰੇ ਨੂੰ ਖੇਤਾਂ 'ਚ ਕੀ ਭੇਜਣਾ।
ਯੈਸ, ਇਹ ਇਹੀ ਕਾਰਨ ਸੀ ਕਿ ਉਹਨਾਂ ਦੀ ਅਗਨੀ, ਉਹਨਾਂ ਨੂੰ ਪਤਾ ਹੁੰਦਾ ਸੀ ਬਾਰਾਂ ਵਜੇ ਸੂਰਜ ਇੱਧਰ ਆ ਗਿਆ, ਉੱਥੇ ਉਸ ਟਾਈਮ ਕਿਹੜੀ ਘੜੀ ਹੁੰਦੀ ਸੀ, ਸੂਰਜ ਆ ਗਿਆ, ਉਦੋਂ ਭਗਵਾਨ ਆ ਰਹੀ ਹੈ ਰੋਟੀ ਲੈ ਕੇ। ਅੱਜ ਦੇ ਟਾਈਮ ਤੇ ਇਹ ਦੇਖਦੇ ਆ ਕਿ ਬਰਗਰ ਦੀ ਦੁਕਾਨ ਕਿੱਥੇ ਹੈ, ਉਹਦੇ ਨੇੜੇ ਟੱਪ ਰਹੇ ਹਾਂ, ਗੱਡੀ ਚਲਾਉਂਦੇ ਚਲਾਉਂਦੇ ਲੈ ਲਈਏ, ਟੇਕ ਅਵੇ ਲੈ ਲਈਏ, ਜਾ ਰਹੇ ਹਾਂ, ਬਰਗਰ ਫੜਿਆ, ਇੱਧਰੋਂ ਗੱਡੀ ਚੱਲ ਰਹੀ ਹੈ, ਇੱਧਰੋਂ ਬਰਗਰ ਖਾ ਰਹੇ।
ਮਜ਼ਾ ਵੀ ਬਹੁਤ ਆਉਂਦਾ ਜੀ ਖਾਣ ਦਾ ਐਵੇਂ।
ਬਸ ਉਹ ਮਜ਼ਾ ਕਰਕੇ ਤੇ ਫਿਰ ਅਸੀਂ ਬੈਠੇ ਹਾਂ, ਤਾਂ ਹੀ ਇਹ ਲੈਣੇ ਪੈਂਦੇ ਆ।
ਡਰਾਈਵ ਥਰੂ ਤੇ ਜਿਹੜੇ ਅਸੀਂ ਲੈਂਦੇ ਹਾਂ
ਜੇ ਡਰਾਈਵ ਥਰੂ ਨਾ ਲਿੱਤਾ ਹੁੰਦਾ ਤੇ ਘਰ ਦੀ ਰੋਟੀ ਖਾਧੀ ਹੁੰਦੀ, ਉਹਦੇ 'ਚ ਅਜਵੈਨ, ਜੀਰਾ, ਸੌਂਫ ਜਾਂ ਐਵੇਂ ਦੀ ਜੜੀ ਬੂਟੀਆਂ ਪਾ ਕੇ ਖਾਧਾ ਹੁੰਦਾ, ਤੇ ਮੈਨੂੰ ਇਹ ਦੱਸਣ ਦੀ ਵੀ ਲੋੜ ਨਾ ਹੁੰਦੀ ਕਿ ਭਾਈ ਇਹ ਚੀਜ਼ਾਂ ਵਰਤੋ, ਆਪਣੇ ਆਪ ਨੂੰ ਬਚਾਓ, ਉਹ ਆਪਣੇ ਆਪ ਹੀ ਬਚੇ ਹੁੰਦੇ। ਇਹ ਚੀਜ਼ਾਂ ਦੀ ਵਰਤੋਂ ਕਰਨੀ ਹੈ, ਲੀਵਰ ਨੂੰ ਬਚਾਉਣਾ ਹੈ, ਸਭ ਤੋਂ ਮੇਨ ਅੰਗ ਹੈ। ਰੋਟੀ ਠੀਕ ਤਰ੍ਹਾਂ ਖਾਣੀ ਹੈ ਔਰ ਆਪਣੇ ਆਪ ਨੂੰ ਬਚਾ ਕੇ ਰੱਖੋ। ਮੇਰੀ ਤੇ ਇੱਕ ਹੀ ਰੱਬ ਨਾਲ ਇਹ ਹੈ ਕਿ ਜਿਹੜਾ ਇਸ ਵੀਡੀਓ ਨੂੰ ਸੁਣੇ ਉਹ ਆਪਣੇ ਆਪ ਨੂੰ ਬਚਾ ਕੇ ਰੱਖੇ। ਲੀਵਰ ਬਚਾ ਲਿਆ ਨਾ ਤੁਸੀਂ, ਕਿਡਨੀ ਬਚਾ ਲਈ, ਹਾਰਟ ਬਚਾ ਲਿਆ, ਸਾਰੀ ਚੀਜ਼ ਬਚਾ ਲਈ, ਸਭ ਤੋਂ ਵੱਡਾ ਮਜ਼ਬੂਤ ਅੰਗ ਹੈ ਬੋਡੀ ਦਾ ਜੀ।
ਜੀ, ਅੱਛਾ, ਤੇ ਫਿਰ ਡਾਕਟਰ ਸਾਹਿਬ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਤਰੀਕਾ ਰਹੇਗਾ? ਤੁਹਾਡੇ ਨਾਲ ਰਾਬਤਾ ਬੜਾ ਲੋਕ ਕੋਸ਼ਿਸ਼ ਕਰਦੇ ਨੇ ਸਾਧਨ ਦੀ।
ਦੇਖੋ, ਇਹ ਗੱਲ ਤੁਹਾਡੀ ਸੱਚ ਹੈ ਕਿ ਬਹੁਤ ਲੋਕੀ ਫੋਨ ਕਰਦੇ ਹੈ, ਜਿਹੜਾ ਨੰਬਰ ਦਿੱਤਾ ਹੈ ਉਹਦੇ ਤੇ ਫੋਨ ਕਰਦੇ ਹੈ, ਉਹ ਮਿਲਣਾ ਚਾਹੁੰਦੇ ਹੈ। ਜਿਹੜੇ ਮੈਂ ਘਰੇਲੂ ਨੁਸਖੇ ਦੱਸਿਆ, ਇਹ ਬਿਲਕੁਲ ਠੀਕ ਦੱਸਿਆ, ਤੁਸੀਂ ਇਹਦੀ ਵਰਤੋਂ ਘਰੇ ਹੀ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਸਮੇਂ ਨਹੀਂ ਹੈ, ਨਹੀਂ ਬਣਾ ਸਕਦੇ, ਫਿਰ ਫੋਨ ਕਰਕੇ ਇਹ ਚੀਜ਼ ਮੰਗਾ ਸਕਦੇ ਹੋ।
ਠੀਕ ਹੈ।
ਮਿਲਣਾ ਹੈ, ਨੰਬਰ ਦਿੱਤਾ ਹੋਇਆ, ਫੋਨ ਕਰਕੇ ਸਿਰਫ ਅਪੁਆਇੰਟਮੈਂਟ ਲੈ ਕੇ ਆਓ, ਨਹੀਂ ਤੇ ਪਰੇਸ਼ਾਨੀ ਬਹੁਤ ਹੁੰਦੀ ਹੈ ਕਿਉਂਕਿ ਕਈ ਵਾਰੀ ਲਾਈਨ ਲੰਬੀਆਂ ਹੁੰਦੀਆਂ। ਉਹ ਸਵੇਰ ਦਾ ਮਰੀਜ਼ ਆਇਆ, ਸ਼ਾਮ ਤੱਕ ਫਿਰ ਉਹ ਕਿਉਂ ਆਪਾਂ ਪਰੇਸ਼ਾਨ ਕਰਨਾ ਕਿਸੇ ਨੂੰ? ਜੀ ਜੀ। ਮੇਰੀ ਕੋਸ਼ਿਸ਼ ਹੈ ਕਿ ਉਹ ਆਪਣੇ ਘਰੇ ਹੀ ਠੀਕ ਹੋ ਜੇ। ਜੇ ਇਸ ਚੀਜ਼ ਨਾਲ ਨਹੀਂ ਠੀਕ ਹੁੰਦਾ, ਕੋਈ ਬਿਮਾਰੀ ਵੱਧ ਗਈ ਹੈ, ਤੇ ਅਸੀਂ ਜ਼ਰੂਰ ਬੈਠੇ ਹਾਂ, ਵਧੀ ਹੋਈ ਬਿਮਾਰੀ ਵਾਸਤੇ ਜ਼ਰੂਰ ਬੈਠੇ ਹਾਂ, ਨਹੀਂ ਤੇ ਘਰੇ ਹੀ ਆਰਡਰ ਕਰਕੇ ਤੁਸੀਂ ਇਹ ਚੀਜ਼ਾਂ ਨੂੰ ਯੂਜ਼ ਕਰ ਸਕਦੇ ਹੋ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ ਜੀ।
Thank you ਜੀ, thank you Farooqui ਜੀ, thank you ਜੀ।
ਸੋ ਇਹ ਸਨ ਮਾਡਰਨ ਲੋਕਾਂ ਦੇ ਦੇਸੀ vaid ਡਾਕਟਰ ਵਿਵੇਕ ਆਹੂਜਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਸਿਗਨਲ ਸਿਸਟਮ ਸਾਡਾ ਜਿਹੜਾ ਉਹ ਕੰਮ ਕਰਦਾ ਹੈ। ਅਸੀਂ ਕੋਸ਼ਿਸ਼ ਕਰੀਏ ਕਿ ਦੁਪਹਿਰ ਦੀ ਰੋਟੀ ਹੈਗੀ ਹੈ ਜਾਂ ਰਾਤ ਦੀ ਰੋਟੀ ਹੈਗੀ ਹੈ, ਇੱਕ ਵਾਰ ਸਿਗਨਲ ਜ਼ਰੂਰ ਲੈ ਲਈਏ ਕਿ ਰਾਤ ਨੂੰ ਕੀ ਬਣਨ ਵਾਲਾ ਜਾਂ ਦੁਪਹਿਰ ਨੂੰ ਕੀ ਬਣਨ ਵਾਲਾ ਜਾਂ ਬ੍ਰੇਕਫਾਸਟ ਦੇ ਵਿੱਚ ਅੱਜ ਸਵੇਰੇ ਅਸੀਂ ਕੀ ਖਾਣ ਵਾਲੇ ਹਾਂ। ਉਹਦਾ ਫਾਇਦਾ ਹੈ ਜਿਹੜਾ ਤੁਹਾਡੇ ਲੀਵਰ ਨੂੰ ਵੀ ਹੋਏਗਾ, ਤੁਹਾਡੇ ਪਰਿਵਾਰ ਨੂੰ ਵੀ ਹੋਏਗਾ, ਤੁਹਾਡੇ ਸਰੀਰ ਨੂੰ ਵੀ ਹੋਏਗਾ। ਪਰ ਮੇਰੀ ਬੇਨਤੀ, ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਇਹੀ ਹੋਇਆ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਦੀ ਸਲਾਹ ਹੈ ਜਿਹੜੀ ਤੁਸੀਂ ਉਹ ਜ਼ਰੂਰ ਲੈ ਲਿਆ ਕਰੋ, ਕਿਉਂਕਿ ਸਾਡਾ ਜਿਹੜਾ ਮੋਟਿਵ ਤੁਹਾਡਾ ਇਲਾਜ ਕਰਨਾ ਨਹੀਂ ਹੈ, ਸਾਡਾ ਮੋਟਿਵ ਕੁਦਰਤ ਨਾਲ ਤੁਹਾਨੂੰ ਰੂਬਰੂ ਕਰਵਾਉਣਾ ਹੈ, ਤੁਹਾਨੂੰ ਐਜੂਕੇਟ ਕਰਨਾ ਹੈ ਕਿ ਕੁਦਰਤ ਦੇ ਵਿੱਚ ਕਿੰਨੀ ਤਾਕਤ ਹੈ। ਧੰਨਵਾਦ।